ਇਹ ਥੰਮ ਸਾਹਿਬ ਉਸ ਸਮੇਂ ਦੇ ਲੱਕੜ ਹੀ ਧੂਣੇ ਦੇ ਵਿੱਚ ਜਲ ਰਹੀ ਤੇ ਸੰਗਤਾਂ ਜਿਹੜੀਆਂ ਉਸ ਸਮੇਂ ਆਉਂਦੀਆਂ ਸੀ ਤੇ ਉਹਨਾਂ ਨੂੰ ਬੁਖਾਰ ਦੀ ਸ਼ਿਕਾਇਤ ਬਹੁਤ ਹੁੰਦੀ ਸੀ, ਜਿਹਨੂੰ ਇਸ ਲੱਕੜ ਦੇ ਨਾਲ ਬਾਬਾ ਸ੍ਰੀ ਚੰਦ ਜੀ ਨੇ ਬੁਖਾਰ ਬੰਨ੍ਹ ਦਿੱਤਾ ਆ ਵੀ ਭਰਾਤਾ ਜੀ, ਇਹ ਆਪਣਾ ਬਾਬਾ ਜੀ ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ ਵਾ ਤੇ ਤੁਹਾਡੀ ਅੰਸ਼ ਕਿੱਦਾਂ ਚੱਲੇਗੀ। ਇਹ ਫਿਰ ਇਹਨਾਂ ਨੇ ਨੇਤਰ ਖੋਲ੍ਹੇ, ਜਦੋਂ ਆਕਾਸ਼ ਵੱਲ ਦੇਖਿਆ ਉਸ ਸਮੇਂ ਸਾਧ ਸੰਗਤ ਜੀ ਵੀਹ ਕਿਲੋਮੀਟਰ ਚਲੇ ਗਏ। ਫਿਰ ਬਾਬਾ ਜੀ ਨੇ ਆਪਣੀ ਖੱਬੀ ਬਾਂਹ ਚਾਰ ਯੋਜਨ ਲੰਮੀ ਬਾਂਹ ਕਰਕੇ ਤੇ ਉਸ ਬੱਚੇ ਨੂੰ ਲਾਇਆ।
ਇਹ ਉਹ ਸਥਾਨ ਆ ਜੀ ਜਿਹੜਾ ਜਿੱਥੋਂ ਬਾਬਾ ਸ਼੍ਰੀ ਚੰਦ ਜੀ ਨੇ ਚਾਰ ਯੋਜਨ ਬਾਂਹ ਲੰਬੀ ਕਰਕੇ, ਯਾਨੀ ਕਿ ਵੀਹ ਕਿਲੋਮੀਟਰ ਕਹਿ ਲਈਏ ਆਪਾਂ ਅੱਜ ਦੇ ਵੀਹ ਮੀਲ, ਕਿਲੋਮੀਟਰ ਤਾਂ ਛੋਟੇ ਹੁੰਦੇ ਆ, ਵੀਹ ਮੀਲ ਬਾਂਹ ਯਾਨੀ ਕਿ ਕਿਲੋਮੀਟਰ ਜ਼ਿਆਦਾ ਹੋ ਗਏ।
ਜੀ, ਜੀ, ਹਾਂਜੀ ਜੀ, ਹਾਂਜੀ ਜੀ।
ਤੇ ਇਹ ਇਹ ਉਹ ਸਥਾਨ ਆ ਜੀ ਜਿੱਥੋਂ ਭਾਈ ਧਰਮਚੰਦ ਜੀ ਨੂੰ ਥੱਲੇ ਉਤਾਰਿਆ ਸੀਗਾ ਬਾਬਾ ਸ਼੍ਰੀ ਚੰਦ ਜੀ ਨੇ। ਇਸ ਪਾਸੇ ਹੈਗੀ ਆ ਜੀ ਉਹ ਪੁਰਾਤਨ ਬਾਉਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦੇ ਵੇਲੇ ਦੀ। ਇਸ ਪਾਸੇ ਦੇਖ ਲਓ ਤੁਸੀਂ, ਇਹ ਆ ਜੀ ਉਹ ਬਾਉਲੀ ਸਾਹਿਬ। ਤੇ ਇੱਕ ਪਾਣੀ ਦਾ ਵੇਖ ਲਓ ਪ੍ਰਭਾਵ ਤੁਸੀਂ, ਪਾਣੀ ਦੀ ਸਿਰਫ ਛੱਤ ਤੋਂ ਡੇਢ ਕੁ ਸਵਾ ਕੁ ਫੁੱਟ, ਡੇਢ ਫੁੱਟ ਥੱਲੇ ਰਹਿ ਗਿਆ ਸੀਗਾ। ਦੇਖੋ ਪਾਣੀ ਦਾ ਨਿਸ਼ਾਨ ਕਿੱਥੋਂ ਤੱਕ ਆ ਉਸ ਟਾਈਮ ਤੇ ਹੜ੍ਹ ਦਾ। ਇਹ ਆ ਜੀ ਬਾਉਲੀ ਸਾਹਿਬ ਉਸ ਟਾਈਮ ਦੀ, ਬਾਬਾ ਸ਼੍ਰੀ ਚੰਦ ਜੀ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਗੁਰਦੁਆਰਾ ਸਾਹਿਬ ਦਾਲਮ ਨੰਗਲ ਮੱਲਿਆਂਵਾਲ ਟਾਹਲੀ ਸਾਹਿਬ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ। ਇਹ ਸੀਰੀਜ਼ ਚੱਲਦੀ ਪਈ ਆ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੀ ਸੀਰੀਜ਼ ਚੱਲਦੀ ਪਈ ਆ। ਤੇ ਨੱਬੇ ਪਰਸੈਂਟ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦਾ ਨਹੀਂ ਸੀ ਪਤਾ। ਤੇ ਇੱਕ ਚੀਜ਼ ਅੱਜ ਮੈਂ ਸਵਾਲ ਤੁਹਾਨੂੰ ਪਾਉਣਾ ਵਾ ਕਿ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਸੰਗਤਾਂ ਨੂੰ ਅਸ-, ਉਸ ਅਸਥਾਨ ਦਾ ਨਹੀਂ ਪਤਾ ਜਿਸ ਅਸਥਾਨ ਦੇ ਅੱਜ ਮੈਂ ਦਰਸ਼ਨ ਤੁਹਾਨੂੰ ਕਰਾਉਣ ਲੱਗਾ ਵਾਂ। ਕਿ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਜਿੱਥੇ ਭਾਈ ਲਖਮੀ ਚੰਦ ਜੀ ਲੇਖਾ ਦੇਣ ਵਾਸਤੇ ਘੋੜੇ ਤੇ ਆਪਣੇ ਬੇ-, ਬੱਚੇ ਨੂੰ ਧਰਮਚੰਦ ਜੀ ਨੂੰ ਤੇ ਆਪਣੀ ਘਰਵਾਲੀ ਨੂੰ ਲੇਖਾ ਦੇਣ ਵਾਸਤੇ ਘੋੜੇ ਤੇ ਚੱਲ ਪਏ ਸੀਗੇ, ਤੇ ਉਸ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਾਉਨੇ ਆ ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਵੀਹ ਮੀਲ ਬਾਂਹ ਲੰਬੀ ਕਰਕੇ ਭਾਈ ਧਰਮਚੰਦ ਜੀ ਨੂੰ ਉੱਤੋਂ ਜਿਹੜਾ ਉਹ ਘੋੜੇ ਤੋਂ ਉਤਾਰਿਆ ਸੀਗਾ ਕਿ ਤੁਸੀਂ ਲੇਖਾ ਦੇ ਆਓ ਤੇ ਤਾਂ ਕਿ ਵੰਸ਼ ਚੱਲਦੀ ਰਵੇ। ਭਾਈ ਧਰਮਚੰਦ ਜੀ ਨੂੰ ਉਤਾਰਿਆ ਸੀਗਾ। ਕੀ ਆ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਬਾ ਸ਼੍ਰੀ ਚੰਦ ਜੀ ਦਾ, ਅੱਜ ਉਸ ਥਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤਾਂ ਜਿਹਨੂੰ ਪਤਾ ਵਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਸ ਅਸਥਾਨ ਬਾਰੇ ਕਿਹੜੀ ਕਿਹੜੀ ਸੰਗਤ ਨੂੰ, ਕਿਹੜੇ ਕਿਹੜੇ ਮੇਰੇ ਵੀਰ ਭਰਾ ਨੂੰ ਪਤਾ ਉਸ ਸਥਾਨ ਬਾਰੇ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ।
ਕੋਸ਼ਿਸ਼ ਇਹ ਕਰੋ ਕਿ ਇਮਾਨਦਾਰੀ ਨਾਲ ਹੁਣੇ ਹੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਬਾਕੀ ਕਿੱਥੇ ਪੈਂਦਾ ਉਹ ਗੁਰਦੁਆਰਾ ਸਾਹਿਬ, ਤੇ ਇੱਕ ਇਹ ਵੀ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਸਾਊਂਡ ਅੱਜ ਦੀ ਜਿਹੜੀ ਸਾਊਂਡ ਆ ਸਹੀ ਆ ਰਹੀ ਆ ਆਵਾਜ਼। ਜੇ ਆਵਾਜ਼ ਸਹੀ ਆ ਰਹੀ ਆ ਤਾਂ ਮੋਟੋ ਬਲੌਗਿੰਗ ਵੀ ਅਸੀਂ ਕਰ ਸਕਦੇ ਆ। ਇੱਕ ਲੰਬਾ ਟੂਰ ਲਗਾਉਣ ਜਾ ਰਿਹਾ ਹੁਣ ਮੈਂ ਇਸ ਸੀਰੀਜ਼ ਤੋਂ ਬਾਅਦ, ਬਾਬਾ ਸ਼੍ਰੀ ਚੰਦ ਜੀ ਸੀਰੀਜ਼ ਤੋਂ ਬਾਅਦ ਲੰਬਾ ਟੂਰ ਲੱਗੇਗਾ, ਘੱਟੋ ਘੱਟ ਵੀ ਉਹ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਟੂਰ ਹੋਏਗਾ ਉਹ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਵਾਜ਼ ਅੱਜ ਸਹੀ ਆ ਰਹੀ ਹੈ। ਬਾਕੀ ਉਸ ਅਸਥਾਨ ਬਾਰੇ ਕਿਹਨੂੰ ਕਿਹਨੂੰ ਪਤਾ ਵਾ ਜਿੱਥੋਂ ਬਾਬਾ ਸ਼੍ਰੀ ਚੰਦ ਜੀ ਨੇ ਵੀਹ ਮੀਲ ਬਾਂਹ ਲੰਬੀ ਕਰਕੇ ਭਾਈ ਧਰਮ ਚੰਦ ਜੀ ਨੂੰ ਘੋੜੇ ਤੋਂ ਲਾਹਿਆ ਸੀਗਾ, ਜ਼ਰੂਰ ਦੱਸਿਓ। ਬਹੁਤ ਸੋਹਣੇ ਜਿਹੜੇ ਰੋਡ ਨੇ ਉਹ ਬਣ ਚੁੱਕੇ ਨੇ ਇਸ ਏਰੀਏ ਦੇ ਵਿੱਚ ਵੀ। ਇਹ ਬਟਾਲਾ ਤੋਂ ਡੇਰਾ ਬਾਬਾ ਨਾਨਕ ਰੋਡ ਆ। ਤੇ ਬਾਕੀ ਇਮਾਨਦਾਰੀ ਨਾਲ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਹੜੀ ਕਿਹੜੀ ਸੰਗਤ ਨੂੰ ਪਤਾ ਸੀਗਾ। ਇਹ ਜਿਹੜੇ ਰੋਡ ਨੇ ਬਹੁਤ ਡਿਵੈਲਪ ਹੋ ਚੁੱਕੇ ਆ ਵੀ ਇਸ ਏਰੀਏ ਦੇ ਵੀ। ਕੁਛ ਰੋਡ ਆ ਵਿੱਚੋਂ ਬਣ ਵੀ ਰਿਹਾ ਵਾ, ਇਹ ਹੁਣ ਅੱਗੇ ਆ ਕੇ ਰੋਡ ਜਿਹੜਾ ਬਹੁਤ ਸੋਹਣਾ ਬਣਿਆ ਵਾ। ਤੇ ਤਕਰੀਬਨ ਕੋਟਲੀ ਅੱਡੇ ਤੋਂ, ਧਿਆਨਪੁਰ ਕੋਟਲੀ ਅੱਡੇ ਤੋਂ ਤਕਰੀਬਨ ਦਸ ਕਿਲੋਮੀਟਰ ਦਾ ਜਿਹੜਾ ਏਰੀਆ ਤੈਅ ਕਰ ਚੁੱਕਾ ਮੈਂ। ਹੁਣ ਮੈਂ ਡੇਰਾ ਬਾਬਾ ਨਾਨਕ ਨੂੰ ਜਾ ਰਿਹਾ ਵਾਂ ਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਣਾ ਵਾ ਤੇ ਪੂਰਾ ਇਤਿਹਾਸ ਵੀ ਦੱਸਦਾ ਵਾਂ। ਬਾਕੀ ਆਵਾਜ਼ ਬਾਰੇ ਵੀ ਜ਼ਰੂਰ ਦੱਸਿਓ ਅੱਜ। ਇਹ ਆ ਗਿਆ ਜੀ ਰੋਡ, ਉਹ ਸਾਹਮਣੇ ਜਿਹੜਾ ਰੋਡ ਆ ਉਧਰੋਂ ਅਸੀਂ ਆਏ ਆ ਬਟਾਲੇ ਵੱਲੋਂ, ਉਹ ਇਸ ਪਾਸਿਓਂ, ਤੇ ਇਹ ਚੱਲ ਗਿਆ ਸਿੱਧਾ ਗੁਰਦਾਸਪੁਰ ਨੂੰ, ਤੇ ਮੇਰੇ ਪਿਛਲੇ ਬੰਨੇ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ। ਇਹ ਆ ਗਿਆ ਜੀ road corridor road, corridor road ਜਿਹੜਾ ਵਾ ਕਰਤਾਰਪੁਰ ਲਾਂਘੇ ਵਿੱਚ ਤੁਹਾਡਾ ਸਵਾਗਤ ਆ। ਤੇ ਡੇਰਾ ਬਾਬਾ ਨਾਨਕ ਪਹੁੰਚ ਗਏ ਆ। ਉਹਨੂੰ ਕਿੱਥੇ ਆ ਉਹ ਸਥਾਨ, ਉਹ ਅਸਥਾਨ ਤੁਹਾਨੂੰ ਜਾ ਕੇ ਅੱਗੇ ਜਾ ਕੇ ਹੋਰ ਤੁਹਾਨੂੰ ਦੱਸਦਾ ਮੈਂ। ਇਹ ਆ ਗਿਆ ਜੀ ਰੋਡ, ਇੱਥੋਂ ਹੁਣ ਅਸੀਂ ਸੱਜੇ ਹੱਥ ਹੋਣਾ ਵਾ ਪੱਖੋਕੇ ਟਾਹਲੀ ਸਾਹਿਬ ਨੂੰ, ਤੇ ਇਸ ਪਾਸੇ ਨੂੰ ਮੁੜਨਾ ਹੁਣ ਅਸੀਂ ਤੇ ਨਾਲ ਨਾਲ ਜਾਣਾ ਇਸ ਪਾਸੇ। ਇਹ ਰੋਡ ਆ ਸ਼ਾਇਦ ਪੱਖੋਕੇ ਟਾਹਲੀ ਸਾਹਿਬ। ਅਸੀਂ ਚੱਲੇ ਹੁਣ ਪੱਖੋਕੇ ਟਾਹਲੀ ਸਾਹਿਬ, ਇਹੀ ਮੇਰੇ ਖਿਆਲ ਰੋਡ ਆ ਇੱਧਰ ਨੂੰ। ਬਾਕੀ ਅੱਗੇ ਜਾ ਕੇ ਤੇ ਦੇਖਦੇ ਆ ਗੁਰਦੁਆਰਾ ਸਾਹਿਬ ਹੁਣ ਪਹੁੰਚਦੇ ਆ। ਇਹ ਪਿੰਡ ਚੱਲੇ ਆ ਜੀ ਅਸੀਂ ਪੱਖੋਕੇ। ਇਹ ਜੋ ਤੁਸੀਂ ਰੋਡ ਸਾਹਮਣੇ ਦੇਖ ਰਹੇ ਹੋ, ਜਿੱਧਰੋਂ ਆਟੋ ਆਇਆ ਇਸ ਪਾਸੇ ਆ ਡੇਰਾ ਬਾਬਾ ਨਾਨਕ ਤੇ ਦੂਸਰੇ ਪਾਸੇ ਆ ਕਲਾਨੌਰ। ਤੇ ਲੰਘ ਲੈਣ ਦਿੰਦੇ ਆ, ਫਿਰ ਮੈਂ ਗੱਲ ਕਰਦਾ। ਖੱਬੇ ਹੱਥ ਕਲਾਨੌਰ ਤੇ ਸੱਜੇ ਪਾਸੇ ਡੇਰਾ ਬਾਬਾ ਨਾਨਕ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਆ ਉਹ ਸਥਾਨ ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਵੀਹ ਮੀਲ ਬਾਂਹ ਲੰਬੀ ਆਕਾਸ਼ ਵੱਲ ਕਰਕੇ ਤੇ ਭਾਈ ਧਰਮ ਚੰਦ ਜੀ ਨੂੰ ਥੱਲੇ ਉਤਾਰਿਆ ਸੀਗਾ? ਕੀ ਆ ਇੱਥੋਂ ਦਾ ਇਤਿਹਾਸ, ਉਹ ਮੈਂ ਸਾਰਾ ਦੱਸਦਾ। ਹੁਣ ਮੈਂ ਪਹੁੰਚ ਚੁੱਕਾ ਵਾਂ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਪੱਖੋਕੇ, ਜੋ ਡੇਰਾ ਬਾਬਾ ਨਾਨਕ ਦੇ ਨਾਲ ਹੀ ਬਾਈਪਾਸ ਦੇ ਨਾਲ ਹੀ ਪੈਂਦਾ। ਹੁਣ ਇਸ ਪਾਸੇ ਤੁਸੀਂ ਦੇਖ ਰਹੇ ਹੋ ਸਾਹਮਣੇ ਦਰਖਤ, ਇਧਰ ਕਰਤਾਰਪੁਰ ਸਾਹਿਬ ਨੂੰ ਕੋਰੀਡੋਰ ਆ, ਇਸ ਪਾਸੇ ਰਸਤਾ ਵਾ। ਇਹ ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਅਸਥਾਨਾਂ 'ਤੇ। ਤੇ ਕੀ ਆ ਇਤਿਹਾਸ ਸਾਰਾ ਇਸ ਅਸਥਾਨ ਦਾ ਮੈਂ ਦੱਸਦਾ ਤੁਹਾਨੂੰ ਪੂਰਾ। ਤੇ ਇਹ ਆ ਜੀ ਟਾਹਲੀ ਉਸ ਟਾਈਮ ਦੀ। ਸਭ ਤੋਂ ਪਹਿਲੇ ਅਸੀਂ ਇਤਿਹਾਸ ਸੁਣਦੇ ਹਾਂ ਤੇ ਫਿਰ ਅਗਲੀ ਗੱਲ ਕਰਦੇ ਹਾਂ। ਤੇ ਇਹ ਟਾਹਲੀ ਉਸ ਸਮੇਂ ਦੀ ਬਹੁਤ ਵੱਡੀ ਟਾਹਲੀ ਅੱਜ ਵੀ, ਤੇ ਬਾਬਾ ਜੀ ਨੇ ਦੱਸਿਆ ਕਿ ਟਾਹਲੀ ਬਹੁਤ ਪੁਰਾਣੀ ਆ ਉਸ ਟਾਈਮ ਦੀ। ਤੇ ਇਧਰ ਆ ਗਿਆ ਜੀ ਬਾਬਾ ਜੀ ਦਾ ਧੂਣਾ ਸਾਹਿਬ। ਤੇ ਜਿੱਥੇ ਵੀ ਬਾਬਾ ਜੀ ਗਏ ਨੇ ਤੇ ਧੂਣਾ ਬਾਬਾ ਜੀ ਨੇ ਲਗਾਇਆ, ਉੱਥੇ ਭਗਤੀ ਕੀਤੀ ਹੈ। ਇਹ ਧੂਣਾ ਸਾਹਿਬ ਆ। ਤੇ ਹੁਣ ਇਸ ਤੋਂ ਬਾਅਦ ਪਹਿਲੇ ਬਾਬਾ ਜੀ ਨੂੰ ਵੀ ਮਿਲਦੇ ਆ, ਫਿਰ ਮੈਂ ਪੂਰਾ ਇਤਿਹਾਸ ਤੁਹਾਨੂੰ ਦੱਸਦਾ ਵਾਂ। ਅੱਜ ਅਸੀਂ ਪਹੁੰਚੇ ਹਾਂ ਜੀ ਪੱਖੋਕੇ ਟਾਹਲੀ ਸਾਹਿਬ ਡੇਰਾ ਬਾਬਾ ਨਾਨਕ। ਬਾਬਾ ਸ਼੍ਰੀ ਚੰਦ ਜੀ ਛੋਟੇ ਹੁੰਦਿਆਂ ਤੋਂ ਹੀ ਪ੍ਰਭੂ ਚਰਨਾਂ ਵਿੱਚ ਲੀਨ ਰਹਿੰਦੇ ਸਨ। ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਜਦੋਂ ਗੁਰਦੁਆਰਾ ਟਾਹਲੀ ਸਾਹਿਬ ਨੇੜੇ ਡੇਰਾ ਬਾਬਾ ਨਾਨਕ ਇਸ ਜਗ੍ਹਾ 'ਤੇ ਆਪਣਾ ਨਿਵਾਸ ਕੀਤਾ, ਉਸ ਟਾਈਮ ਇਸ ਜਗ੍ਹਾ ਸੰਘਣੇ ਜੰਗਲ ਸੀ ਜੋ ਕਿੱਕਰਾਂ ਤੇ ਕਾਨਿਆਂ ਦੇ ਸਰਕੰਡੇ ਨਾਲ ਭਰਿਆ ਸੀ ਤੇ ਸ਼ੁਰੂ ਸੂਰ ਚਿੱਤਰਿਆਂ ਬਘਿਆੜਾਂ ਦਾ ਘਰ ਸੀ, ਜੋ ਉਸ ਟਾਈਮ ਲੋਕਾਂ ਦੀਆਂ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਾਉਂਦੇ ਸਨ। ਇਸ ਕਰਕੇ ਬਾਬਾ ਲਖਮੀ ਚੰਦ ਜੀ ਨੇ ਐਸੇ ਖੂਨੀ ਜਾਨਵਰਾਂ ਨੂੰ ਮਾਰ ਮੁਕਾਉਣਾ ਚਾਹਿਆ ਤੇ ਆਪ ਨੇ ਸ਼ਿਕਾਰ ਖੇਡਣਾ ਸ਼ੁਰੂ ਕੀਤਾ। ਇੱਕ ਦਿਨ ਬਾਬਾ ਲਖਮੀ ਚੰਦ ਜੀ ਹਿਰਨ ਸਹੇ ਜੀਵ ਮਾਰ ਕੇ ਇਸ ਰਸਤੇ ਆ ਰਹੇ ਸਨ ਤੇ ਅੱਗੇ ਬਾਬਾ ਸ਼੍ਰੀ ਚੰਦ ਜੀ ਕਈ ਦਿਨਾਂ ਦੀ ਸਮਾਧੀ ਪਿੱਛੋਂ ਉੱਠ ਕੇ ਰੱਬ ਦੇ ਪ੍ਰੇਮ ਵਿੱਚ ਰੰਗੇ ਬੈਠੇ ਸਨ। ਬਾਬਾ ਲਖਮੀ ਚੰਦ ਜੀ ਸਾਹਮਣੇ ਆਏ ਤੇ ਨੇੜੇ ਹੋ ਕੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ 'ਤੇ ਆ ਕੇ ਨਮਸਕਾਰ ਕੀਤੀ। ਬਾਬਾ ਸ਼੍ਰੀ ਚੰਦ ਜੀ ਨੇ ਬਾਬਾ ਲਖਮੀ ਚੰਦ ਨੂੰ ਕਿਹਾ ਕਿ ਤੁ ਜੋ ਤੁਸੀਂ ਇਹਨਾਂ ਜੀਵਾਂ ਦਾ ਦਰਦ ਜੋ ਇਹਨਾਂ ਜੀਵਾਂ ਦਾ ਸ਼ਿਕਾਰ ਕਰ ਸਕਦੇ ਹੋ ਤੇ ਦਰਦ ਨਾ ਸਹਿ ਸਕੇ। ਲਖਮੀ ਚੰਦ ਜੀ ਨੂੰ ਆਖਿਆ ਕਿ ਆਪ ਨੂੰ ਗੁਰੂ ਪਿਤਾ ਅੱਗੇ ਹਿਸਾਬ ਦੇਣਾ ਪਵੇਗਾ। ਆਪਣੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ
ਅਸੀਂ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਹਾਂ, ਕੀ ਸਾਨੂੰ ਵੀ ਹਿਸਾਬ ਲੇਖਾ ਦੇਣਾ ਪਵੇਗਾ? ਫਿਰ ਬਾਬਾ ਲਖ ਸ਼੍ਰੀ ਚੰਦ ਜੀ ਨੇ ਫਰਮਾਇਆ, ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ, ਇਹ ਲੇਖਾ ਤਾਂ ਜ਼ਰੂਰ ਦੇਣਾ ਪਵੇਗਾ। ਇਹ ਸੁਣ ਕੇ ਬਾਬਾ ਲਖਮੀ ਚੰਦ ਜੀ ਚੁੱਪ ਚਪੀਤੇ ਡੇਰੇ ਵੱਲ ਨੂੰ ਚੱਲ ਗਏ। ਬਾਬਾ ਲਖਮੀ ਚੰਦ ਜੀ ਕੁਝ ਅਣਖੀ ਸੁਭਾਅ ਦੇ ਸਨ। ਇਹਨਾਂ ਨੇ ਘਰ ਆ ਕੇ ਸਾਰੀ ਗੱਲ ਆਪਣੀ ਧਰਮ ਪਤਨੀ ਨੂੰ ਸਮਝਾ ਦਿੱਤੀ ਕਿ ਲੇਖਾ ਦੇਣ ਹੁਣੇ ਜਾਣਾ ਹੈ। ਫਿਰ ਬਾਬਾ ਲਖਮੀ ਚੰਦ ਆਪਣੀ ਧਰਮ ਪਤਨੀ ਤੇ ਸੁਪੁੱਤਰ ਧਰਮ ਚੰਦ ਸਮੇਤ ਘੋੜੇ ਤੇ ਸਵਾਰ ਹੋ ਕੇ ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਆ ਸੀਸ ਝੁਕਾਇਆ ਤੇ ਸਨਿਮਰ ਆਖਿਆ, ਵੀਰ ਜੀਓ, ਅਸੀਂ ਆਪ ਜੀ ਦੇ ਆਸੇ ਆਖੇ ਮੁਤਾਬਕ ਸਣੇ ਪਰਿਵਾਰ ਦੇ ਹਿਸਾਬ ਲੇਖਾ ਚੁਕਾਉਣ ਨੂੰ ਜਾ ਰਹੇ ਹਾਂ। ਇਉਂ ਹੀ ਆਖਦੇ ਹੋਇਆਂ ਆਕਾਸ਼ ਵੱਲ ਨੂੰ ਉੱਡ ਗਏ। ਬਾਬਾ ਸ਼੍ਰੀ ਚੰਦ ਜੀ ਇਸ ਕੌਤਕ ਨੂੰ ਵੇਖ ਕੇ ਬੇਚੈਨ ਤੇ ਹੈਰਾਨ ਹੋਏ, ਕਿਉਂਕਿ ਉਹਨਾਂ ਦਾ ਮੁੜ ਪਰਤਣਾ ਔਖੀ ਗੱਲ ਹੈ। ਬਾਬਾ ਸ਼੍ਰੀ ਚੰਦ ਜੀ ਇਸ ਚਿੰਤਾ ਵਿੱਚ ਬੈਠੇ ਸਨ। ਹੁਕਮ ਮਨ ਵਿੱਚ ਇਹ ਫੁਰਿਆ ਕਿ ਜੋ ਕਰਤਾਰਪੁਰ ਕਰਤਾ ਪੁਰਖ ਦਾ ਹੁਕਮ ਹੋਇਆ ਹੈ ਕਿ ਦੀਨ ਦੁਨੀਆ ਵਿੱਚ ਮਸ਼ਹੂਰ ਹੋ ਚੁੱਕੇ ਪ੍ਰਵਾਹ ਨਾਨਕ ਸ਼ਾਹ ਦੀ ਦਰਗਾਹ ਤੇ ਅੰਸ਼ ਔਲਾਦ ਮੋਹਰ ਨਿਸ਼ਾਨੀ ਹੈ, ਉਹ ਕਾਇਮ ਰਹੇ। ਇਸ ਆਵਾਜ਼ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਚੰਗੇ ਜੋਸ਼ ਵਿੱਚ ਭਰ ਦਿੱਤਾ। ਤਦ ਆਪ ਨੇ ਪਿਤਾ ਵੱਲੋਂ ਪਾਇਆ ਅੰਤਮ ਅਸੀਸਾਂ ਨੂੰ ਚੇਤੇ ਕਰਕੇ ਸੀਸ ਝੁਕਾਇਆ ਤੇ ਪ੍ਰਤੀਤ ਭਰੇ ਮਨ ਦਾ ਆਪ ਨੇ ਆਤਮਿਕ ਬਲ ਦੇ ਭਰੋਸੇ ਇੱਕ ਓੰਕਾਰ ਸਤਿਨਾਮ ਆਖ ਕੇ ਆਪਣੀ ਬਾਂਹ ਨੂੰ ਆਕਾਸ਼ ਵੱਲ ਵਧਾਇਆ ਤੇ ਭਤੀਜੇ ਧਰਮਚੰਦ ਨੂੰ ਆਕਾਸ਼ ਤੋਂ ਹੇਠਾਂ ਖਿੱਚ ਲਿਆਂਦਾ। ਤੇ ਵੀਹ ਯੋਜਨ ਬਾਂਹ ਜਿਹੜੀ ਆ, ਯਾਨੀ ਕਿ ਵੀਹ ਮੀਲ ਬਾਂਹ ਲੰਬੀ ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਨੇ ਕਰਕੇ ਭਾਈ ਧਰਮਚੰਦ ਜੀ ਨੂੰ ਥੱਲੇ ਲੈ ਕੇ ਆਂਦਾ। ਹੁਣ ਅਸੀਂ ਇੱਥੋਂ ਦੇ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਬਾਬਾ ਜੀ ਆਪਣਾ?
ਮਹੰਤ ਲਖਵਿੰਦਰ ਦਾਸ।
ਮਹੰਤ ਲਖਵਿੰਦਰ ਦਾਸ ਜੀ ਨਾਲ ਗੱਲ ਕਰਦੇ ਹਾਂ ਤੇ ਨਾਲੋਂ ਨਾਲ ਜਿੱਥੇ ਬਾਬਾ ਸ਼੍ਰੀ ਚੰਦ ਜੀ ਨੇ ਲੰਬੀ ਬਾਂਹ ਕਰਕੇ ਭਾਈ ਧਰਮਚੰਦ ਜੀ ਨੂੰ ਲਾਹਿਆ ਨਾ, ਉਹ ਵੀ ਸਥਾਨ ਦਿਖਾਉਂਦੇ ਹਾਂ। ਤੇ ਇੱਥੇ ਸਥਾਨ ਜਿਹੜੇ ਜਿਹੜੇ ਨੇ, ਬਾਬਾ ਜੀ ਸਾਨੂੰ ਇੱਧਰ ਧੂਣਾ ਸਾਹਿਬ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ।
ਇਹ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਸਾਹਿਬ ਹੈ। ਜਿਸ ਸਮੇਂ ਇੱਥੇ ਆਣ ਕੇ ਇਹ ਬੈਠੇ ਨੇ, ਜਿੱਥੇ ਜਿੱਥੇ ਬਾਬਾ ਸ੍ਰੀ ਚੰਦ ਜੀ ਗਏ ਉੱਥੇ ਨਾ ਧੂਣਾ ਉਹ ਚੇਤਨ ਜ਼ਿਆਦਾ ਰੱਖਦੇ। ਇਹ ਉਹਨਾਂ ਦੇ ਹੱਥਾਂ ਦਾ ਬਣਾਇਆ ਪੁਰਾਤਨ ਧੂਣਾ ਵਾ ਬਾਬਾ ਜੀ।
ਉਸ ਟਾਈਮ ਦਾ ਜੀ?
ਹਾਂਜੀ, ਉਸ ਸਮੇਂ ਦਾ।
ਵਾਹ ਜੀ ਵਾਹ। ਤੇ ਇਹ ਬਾਬਾ ਜੀ ਨੇ ਦੱਸਿਆ ਕਿ ਉਸ ਟਾਈਮ ਦਾ ਧੂਣਾ ਸਾਹਿਬ ਆ ਬਾਬਾ ਜੀ ਸ਼੍ਰੀ ਚੰਦ ਜੀ ਦਾ। ਤੇ ਹੁਣ ਇੱਧਰ ਵੀ ਚੱਲਦੇ ਆ। ਇਹ ਟਾਹਲੀ ਜਿਹੜੀ ਆ, ਇਹ ਵੀ ਬਾਬਾ ਜੀ ਨੇ
ਇਹ ਉਸ ਸਮੇਂ ਜਦੋਂ ਬਾਬਾ ਸ੍ਰੀ ਚੰਦ ਜੀ ਆਏ ਆ, ਇਹਨਾਂ ਟਾਹਲੀ ਗੱਡ ਕੇ ਤੇ ਇੱਥੇ ਟਾਹਲੀ ਦੇ ਥੱਲੇ ਮਤਲਬ ਬੈਠੇ ਸੀ ਤੇ ਇੱਥੇ ਬੈਠਿਆਂ ਬੈਠਿਆਂ ਇਹਨਾਂ ਨੇ ਅੰਮ੍ਰਿਤ ਵੇਲੇ ਦਾਤਨ ਕੀਤੀ, ਉਹ ਟਾਹਲੀ ਫਿਰ ਇੱਥੇ ਗੱਡ ਦਿੱਤੀ ਆ। ਉਹਨੂੰ ਫਿਰ ਜਲ ਭਾਈ ਕਮਲੀਆ ਜੀ ਨੇ ਪਾਏ। ਇਹ ਉਹ ਹਰੀ ਭਰੀ ਉਸ ਸਮੇਂ ਤੇ ਹੋਏ ਬਾਬਾ ਸ੍ਰੀ ਚੰਦ ਦੇ ਹੱਥਾਂ ਦੀ ਲੱਗੀ ਹੈ। ਇਹ ਸ਼ੋਭਤ ਹੈ।
ਵਾਹ ਜੀ ਵਾਹ। ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦੀ ਲੱਗੀ ਟਾਹਲੀ ਤੇ ਭਾਈ ਕਮਲੀਆ ਜੀ ਨੇ ਜਿਹੜਾ ਜਲ ਪਾਇਆ ਸੀਗਾ ਉਸ ਟਾਈਮ ਤੇ।
ਹਾਂਜੀ।
ਤੇ ਇਹ ਆ ਜੀ ਥੰਮ ਸਾਹਿਬ, ਭਗਵਾਨ ਸ਼੍ਰੀ ਚੰਦਰ ਜੀ ਨਵੇਂ ਥੰਮ ਸਾਹਿਬ।
ਹਾਂਜੀ।
ਥੰਮ ਸਾਹਿਬ ਬਾਰੇ ਬਾਬਾ ਜੀ ਦੱਸਣਗੇ।
ਇਹ ਥੰਮ ਸਾਹਿਬ ਉਸ ਸਮੇਂ ਦੇ ਲੱਕੜ ਹੀ ਧੂਣੇ ਦੇ ਵਿੱਚ ਜਲ ਰਹੀ ਤੇ ਸੰਗਤਾਂ ਜਿਹੜੀਆਂ ਉਸ ਸਮੇਂ ਆਉਂਦੀਆਂ ਸੀ ਤੇ ਉਹਨਾਂ ਨੂੰ ਬੁਖਾਰ ਦੀ ਸ਼ਿਕਾਇਤ ਬਹੁਤ ਹੁੰਦੀ ਸੀ। ਜਿਹਨੂੰ ਚਾਰ ਦਿਨ ਬੁਖਾਰ ਚੜ੍ਹ ਜਾਂਦਾ ਸੀ, ਉਹ ਸਰੀਰ ਛੱਡ ਜਾਂਦੇ ਸੀ। ਤੇ ਬਾਬਾ ਸ੍ਰੀ ਕੋ ਸ੍ਰੀ ਚੰਦ ਜੀ ਮਹਾਰਾਜ ਕੋਲ ਜਦੋਂ ਸੰਗਤ ਆਉਂਦੀ ਸੀ ਤੇ ਸੰਗਤ ਨਾ ਸਾਰੀ ਚੁੱਪ ਚਪੀਤੇ ਚੁੱਪ ਸ਼ਾਂਤ ਬੈਠੀ, ਤੇ ਬਾਬਾ ਸ੍ਰੀ ਚੰਦ ਆਂਦੇ ਵੀ ਤੁਹਾਡੇ ਚਿਹਰੇ ਬੜੇ ਉਦਾਸ ਆ ਤੇ ਦੱਸੋ ਵੀ ਕੀ ਗੱਲ ਹੈ, ਤੁਸੀਂ ਨਿੰਮੋ ਝਾਣੇ ਕਿਉਂ ਹੋਏ? ਤੇ ਬਾਬਾ ਸ੍ਰੀ ਚੰਦ ਜੀ ਨੂੰ ਸੰਗਤ ਨੇ ਉੱਠ ਕੇ ਕਿਹਾ ਵੀ ਸੰਗਤ 'ਚ ਇੱਕ ਆਦਮੀ ਉੱਠਿਆ, ਆਂਦੇ ਬਾਬਾ ਜੀ ਸਾਨੂੰ ਇੱਕ ਬੁਖਾਰ ਬਹੁਤ ਤੰਗ ਕਰਦਾ, ਅਸੀਂ ਬਹੁਤ ਦੁਖੀ ਹਾਂ, ਜਿਹਨੂੰ ਚਾਰ ਦਿਨ ਬੁਖਾਰ ਚੜ੍ਹ ਜਾਂਦਾ ਉਹ ਸਰੀਰ ਛੱਡ ਜਾਂਦਾ। ਆਂਦੇ ਚੰਗਾ ਜੀ। ਇਸ ਲੱਕੜ ਦੇ ਨਾਲ ਬਾਬਾ ਸ੍ਰੀ ਚੰਦ ਜੀ ਨੇ ਬੁਖਾਰ ਬੰਨ੍ਹ ਦਿੱਤਾ। ਅੱਜ ਵੀ ਜਿੱਦਾਂ ਹੁਣ ਤਈਆ ਤਾਪ ਆਂਦੇ ਆ, ਕੋਈ ਆਂਦਾ ਜੀ ਇਹ ਦੂਜਾ ਆਪਣਾ ਬੁਖਾਰ ਦਾ ਨਾਂ ਲੈਂਦੇ ਟਾਈਫਾਇਡ, ਵੀ ਸਮਾਂ ਪੈਂਦਾ ਨਿੱਘਾ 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 ਬੁਖਾਰ ਨਹੀਂ ਹਟਦਾ। ਉਸ ਸਮੇਂ ਸਾਧ ਸੰਗਤ ਜੀ ਤੁਸੀਂ ਬਾਬਾ ਸ੍ਰੀ ਚੰਦ ਦੇ ਚਰਨਾਂ 'ਚ ਮਿੱਠੀਆਂ ਰੋਟੀਆਂ ਦੋ ਪ੍ਰਸ਼ਾਦੇ ਜਾਂ ਚਾਰ ਜਾਂ ਗਿਆਰਾਂ ਦੇਸੀ ਘਿਓ ਲਾ ਕੇ ਬਣਾ ਕੇ ਹੁਣ ਵੀ ਤੁਸੀਂ ਇੱਥੇ ਚੜ੍ਹਾ ਸਕਦੇ ਹੋ ਤੇ ਬੁਖਾਰ ਜਿਹੜਾ ਸੌਖਾ ਲੱਥ ਜਾਂਦਾ ਵਾ। ਇਹ ਬਾਬਾ ਜੀ ਨੇ ਦੇਣ ਆ ਇੱਥੇ ਬੁਖਾਰ ਜਾਂਦਾ
ਤੇ ਇਹ ਬਾਬਾ ਜੀ ਦੀ ਦੇਣ ਆ ਜੀ। ਬੁਖਾਰ ਜਿਹੜਾ ਵਾ ਇੱਥੇ ਟਾਈਫਾਇਡ, ਮਤਲਬ ਹਰ ਇੱਕ ਬੁਖਾਰ ਠੀਕ ਹੁੰਦਾ।
ਜੀ।
ਤੇ ਇੱਧਰ ਬਾਬਾ ਜੀ ਦਾ ਅਸਥਾਨ ਜਿਹੜਾ ਬਣਾਇਆ, ਇਹਨਾਂ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ ਤੁਸੀਂ।
ਇਹ ਸਥਾਨ ਪੁਰਾਤਨ ਹੈ, ਜਦੋਂ ਸੁਲਤਾਨਪੁਰ ਲੋਧੀ ਤੋਂ ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਆਏ ਆ, ਇਹ ਆਪਣੇ ਨਾਨਕਿਆਂ ਦੀ ਢੇਰੀ ਤੇ ਆਏ ਆ।
ਹਾਂਜੀ, ਵਾਹ ਜੀ ਵਾਹ, ਠੀਕ ਆ।
ਇਸ ਜਗ੍ਹਾ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਰਹੇ ਨੇ। ਜਿਹੜੇ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਸਾਹਿਬ ਮੂਲ ਚੰਦ ਖੱਤਰੀ ਉਸ ਸਮੇਂ ਇੱਥੇ ਪੱਖੋ ਕੇ ਟਾਹਲੀ ਸਾਹਿਬ, ਪੱਖੋ ਕੇ ਰੰਧਾਵਾ ਵੀ ਕਾਗਜ਼ਾਂ 'ਚ ਬੋਲਦਾ ਤੇ ਇਸੇ ਸਥਾਨ ਤੇ ਪਟਵਾਰੀ ਲੱਗੇ ਸੀ ਉਸ ਸਮੇਂ। ਇਹ ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਜੀ ਇਹ ਆਪਣੇ ਨਾਨਕਿਆਂ ਦੀ ਢੇਰੀ ਤੇ ਆ ਗਏ। ਸਮਾਂ ਪੈਂਦਾ ਗਿਆ, ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਚਲੇ ਗਏ ਨੇ, ਉੱਥੇ ਉਹ ਜੋਤੀ ਜੋਤ ਸਮਾਈ, ਉੱਥੇ ਉਹਨਾਂ ਖੇਤੀ ਕੀਤੀ। ਇੱਥੋਂ ਇੱਕ ਦਿਨ ਬਾਬਾ ਸ੍ਰੀ ਚੰਦ ਆਂਦੇ ਆਪਾਂ ਆਪਣੇ ਪਿਤਾ ਦੇ ਦਰਸ਼ਨ ਕਰਕੇ ਆਉਂਦੇ ਕਰਤਾਰਪੁਰ ਸਾਹਿਬ। ਜਦੋਂ ਉੱਥੇ ਦਰਸ਼ਨ ਕਰਨ ਗਏ ਤੇ ਉਸ ਸਮੇਂ ਗੁਰੂ ਨਾਨਕ ਦੇਵ ਜੀ ਜਦੋਂ ਮਤਲਬ ਸੰਸਕਾਰ ਕੀਤਾ ਸੀ ਨਾ ਉਹਨਾਂ ਦੀ ਚਾਦਰ ਦਾ, ਉਹ ਆਪ ਤੇ ਅਲੋਪ ਹੋ ਗਈ ਸੀ। ਉਹ ਚਾਦਰ ਸੋਨੇ ਦੀ ਗਾਗਰ ਦੇ ਵਿੱਚ ਰੱਖੀ ਸੀ ਤੇ ਉਹ ਰਾਵੀ ਨੇ ਨੰਗੀ ਕਰਤੀ ਤੇ ਬਾਬਾ ਸ੍ਰੀ ਚੰਦ ਜੀ ਉਥੋਂ ਫੜ ਕੇ ਗਾਗਰ ਤੇ ਡੇਰਾ ਬਾਬਾ ਨਾਨਕ ਜਿੱਥੇ ਜਿੱਤੇ ਰੰਧਾਵੇ ਦਾ ਖੂਹ ਸੀ ਉੱਥੇ ਗਾਗਰ ਉਹਨਾਂ ਨੇ ਸੋਭਤ ਕਰਤੀ। ਤੇ ਫਿਰ ਉਸ ਕੁਛ ਸਮਾਂ ਪਿਆ, ਇਸੇ ਸਥਾਨ ਤੋਂ ਫਿਰ ਲਖਮੀ ਚੰਦ ਜੀ, ਇਹਨਾਂ ਦੇ ਦੋ ਭਰਾ ਭਾਈ ਸੀ, ਵੱਡੇ ਬਾਬਾ ਸ੍ਰੀ ਚੰਦ ਜੀ, ਛੋਟੇ ਲਖਮੀ ਚੰਦ, ਉਹਨਾਂ ਦੀ ਸ਼ਾਦੀ ਹੋ ਚੁੱਕੀ ਸੀ। ਉਹ ਉੱਧਰ ਦਰਬਾਰ ਆ ਬਾਬਾ ਸ੍ਰੀ ਚੰਦ ਜੀ ਦਾ, ਉੱਥੇ ਬੈਠ ਕੇ ਤੇ ਬੰਦਗੀ ਕਰਦੇ ਹੁੰਦੇ ਹਨ। ਉਹਨਾਂ ਦਾ ਪਰਿਵਾਰ
ਭਾਈ ਲਖਮੀ ਚੰਦ ਜੀ ਜਿਹੜਾ ਇਸ ਦਰਬਾਰ ਵਾਲੇ ਥਾਂ ਤੇ ਬਹਿ ਕੇ ਤੇ ਬੰਦਗੀ ਕਰਦੇ ਸਨ।
ਜੀ ਬੰਦਗੀ ਕਰਦੇ, ਇਹ ਉਹਨਾਂ ਦਾ ਪੁਰਾਤਨ ਘਰ ਸੀ।
ਵਾਹ ਜੀ ਵਾਹ।
ਇਸ ਜਿੱਥੇ ਮਹਾਰਾਜ ਦਾ ਪ੍ਰਕਾਸ਼ ਸ਼ੋਭਤ ਆ, ਇੱਥੇ ਲਖਮੀ ਚੰਦ ਜੀ ਰਹਿੰਦੇ ਸੀ, ਉਹਨਾਂ ਦਾ ਪਰਿਵਾਰ ਰਹਿੰਦਾ ਸੀ।
ਹਾਂਜੀ,
ਤੇ ਇੱਕ ਦਿਨ ਲਖਮੀ ਚੰਦ ਜੀ ਵੀ ਆਂਦੇ ਅਸੀਂ ਆਪਣੇ ਪਿਤਾ ਦੇ ਦਰਸ਼ਨ ਕਰਕੇ ਆਉਣੇ ਕਰਤਾਰਪੁਰ ਸਾਹਿਬ। ਜਦੋਂ ਦਰਸ਼ਨ ਕਰਨ ਗਏ ਸਾਧ ਸੰਗਤ ਜੀ, ਉੱਥੋਂ ਜਦੋਂ ਵਾਪਸ ਮੁੜੇ ਆ, ਉੱਥੋਂ ਫਿਰ ਉਹਨਾਂ ਨੂੰ ਪਤਾ ਨਹੀਂ ਕੀ ਉਹਨਾਂ ਦਾ ਭਾਣਾ ਵਰਤਿਆ ਤੇ ਫਿਰ ਉਹਨਾਂ ਸ਼ਿਕਾਰ ਖੇਡਿਆ, ਇੱਕ ਹਰਨ ਮਾਰਿਆ, ਇੱਕ ਖਰਗੋਸ਼ ਮਾਰਿਆ। ਉਹ ਘੋੜੇ ਦੀ ਕਾਠੀ ਨਾਲ ਬੰਨ੍ਹ ਕੇ ਤੇ ਸਿੱਧੇ ਦਰਬਾਰ ਜਦੋਂ ਇੱਥੇ ਆਏ ਤੇ ਇੱਥੇ ਫਿਰ ਬਾਬਾ ਸ੍ਰੀ ਚੰਦ ਜੀ ਬੈਠੇ ਨੇ, ਭਗਵਾਨ ਬਾਬਾ ਸ੍ਰੀ ਚੰਦ ਜੀ।
ਹਾਂਜੀ।
ਉਸ ਸਮੇਂ ਇਹਨਾਂ ਦੇ ਨੇਤਰ ਖੁੱਲ੍ਹ ਗਏ। ਜਦੋਂ ਨੇਤਰ ਖੁੱਲ੍ਹੇ ਤੇ ਇਹਨਾਂ ਦੀ ਨਿਗਾਹ ਪਈ ਸਿੱਧੀ ਬਾਬਾ ਸ੍ਰੀ ਲਖਮੀ ਚੰਦ ਵੱਲ।
ਬਾਬਾ ਲਖਮੀ ਚੰਦ ਜੀ ਇੱਧਰ ਆਏ ਸੀਗੇ ਉਸ ਵੇਲੇ ਇਸ ਸਥਾਨ ਤੇ, ਤੇ ਇੱਥੋਂ ਬੈਠਿਆਂ ਬਾਬਾ ਸ਼੍ਰੀ ਚੰਦ ਜੀ ਦੀ ਨਿਗਾਹ ਪਈ
ਹਾਂਜੀ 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 ਜਦੋਂ ਨਿਗਾਹ ਪਈ ਸਾਧ ਸੰਗਤ ਜੀ, ਫਿਰ ਇਹਨਾਂ ਨੇ ਆਖਿਆ ਵੀ ਭਰਾਤਾ ਜੀ, ਤੁਹਾਂ ਜੀਵ ਹੱਤਿਆ ਕੀਤੀ, ਤੁਹਾਨੂੰ ਲੇਖਾ ਦੇਣਾ ਪੈਣਾ। ਤੇ ਉਹ ਅੱਗੋਂ ਬੋਲੇ ਵੀ ਵੀਰ ਜੀ, ਅਸੀਂ ਗੁਰੂ ਨਾਨਕ ਦੇਵ ਦੇ ਬੇਟੇ ਹਾਂ, ਸਾਨੂੰ ਲੇਖਾ ਨਹੀਂ ਦੇਣਾ ਪੈਣਾ। ਬਾਬਾ ਸ੍ਰੀ ਚੰਦ ਜੀ ਆਂਦੇ ਤੁਹਾਨੂੰ ਲੇਖਾ ਦੇਣਾ ਪੈਣਾ, ਤੁਹਾਂ ਜੀਵ ਹੱਤਿਆ ਕੀਤੀ ਆ। ਇੰਨੇ ਨੂੰ ਉਹਨਾਂ ਦਾ ਮਨ ਕੋਈ ਹੋਰ ਪਾਸੇ ਹੋ ਗਿਆ। ਉਹ ਕਦੀ ਇੱਧਰ ਨੂੰ ਗਏ ਆ, ਉਹ ਟਾਹਲੀ ਲਾਗੇ ਘੋੜਾ ਬੱਧਾ ਸੀ, ਕਦੀ ਇੱਧਰ ਨੂੰ ਆਏ ਆ, ਕਦੀ ਉੱਧਰ ਨੂੰ ਗਏ ਆ। ਤੇ ਧਰਮ ਪਤਨੀ ਜਲ ਲੈ ਕੇ ਆਂਦੀ ਵੀ ਮਹਾਰਾਜ ਜਲ ਛਕੋ। ਆਂਦੇ ਆਪਾਂ ਜਲ ਕੁਛ ਨਹੀਂ ਛਕਣਾ। ਆਂਦੇ ਬੇਟਾ ਕਿੱਥੇ? ਬੇਟਾ ਵੀ ਇੱਥੇ ਛੋਟਾ ਸੀ, ਬਾਲਕ ਸੀ ਧਰਮ ਚੰਦ ਜੀ, ਉਹ ਖੇਡ ਰਹੇ। ਉਹਨਾਂ ਨੂੰ ਵੀ ਚੱਕਿਆ ਨਾਲ ਨਾਲ ਧਰਮ ਪਤਨੀ ਨੂੰ। ਉੱਥੋਂ ਘੋੜਾ ਤਿਆਰ ਸੀ ਪਹਿਲਾਂ ਹੀ, ਕਾਠੀ ਨਹੀਂ ਲਾਈ। ਇੱਥੇ ਬਾਬਾ ਜੀ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਤੇ ਅਰਦਾਸ ਕੀਤੀ ਵੀ ਬਾਬਾ ਜੀ ਅਸੀਂ ਹੁਣ ਲੇਖਾ ਦੇਣ ਚੱਲੇ ਹਾਂ। ਇੱਥੋਂ ਫਿਰ ਸੱਚਖੰਡ ਨੂੰ ਉਡਾਰੀ ਮਾਰੀ। ਫਿਰ ਭਾਈ ਹਾਂਜੀ ਐਸੇ ਐਸੇ ਜਗ੍ਹਾ ਤੋਂ ਜੀ, ਹਾਂਜੀ ਹਾਂਜੀ ਗਏ, ਉੱਥੋਂ ਉੱਠ ਕੇ ਆ ਜਿੱਥੇ ਘੋੜਾ ਬੱਧਾ ਹੈ ਜੀ।
ਇਸ ਇਸ ਜਗ੍ਹਾ ਤੋਂ, ਇਸੇ ਜਗ੍ਹਾ ਤੋਂ ਇਹਨਾਂ ਨੇ ਮਤਲਬ ਉੱਪਰ ਨੂੰ ਗਏ ਨੇ। ਹਾਂਜੀ, ਘੋੜਾ ਉੱਥੇ ਬੱਧਾ ਸੀਗਾ ਤੇ ਇੱਥੋਂ ਸਾਹਮਣੇ ਗਏ ਨੇ।
ਫਿਰ ਜਦੋਂ ਇੱਥੋਂ ਗਏ ਨਾ ਸੱਚਖੰਡ ਨੂੰ, ਫਿਰ ਆਹ ਦੇਖੋ ਤਸਵੀਰ ਬਣੀ ਦੀ, ਫਿਰ ਭਾਈ ਕਮਲੀਆ ਜੀ ਲਾਗੇ ਬੈਠੇ। ਇਹਨਾਂ ਨੇ ਆਖਿਆ ਵੀ ਭਰਾਤਾ ਜੀ, ਇਹ ਆਪਣਾ ਬਾਬਾ ਜੀ, ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ ਵਾ ਤੇ ਤੁਹਾਡੀ ਅੰਸ਼ ਕਿੱਦਾਂ ਚੱਲੇਗੀ? ਇਹ ਫਿਰ ਇਹਨਾਂ ਨੇ ਨੇਤਰ ਖੋਲ੍ਹੇ, ਜਦੋਂ ਆਕਾਸ਼ ਵੱਲ ਦੇਖਿਆ ਉਸ ਸਮੇਂ ਸਾਧ ਸੰਗਤ ਜੀ ਵੀਹ ਕਿਲੋਮੀਟਰ ਚਲੇ ਗਏ। ਫਿਰ ਬਾਬਾ ਜੀ ਨੇ ਆਪਣੀ ਖੱਬੀ ਬਾਂਹ ਚਾਰ ਯੋਜਨ ਲੰਮੀ ਬਾਂਹ ਕਰਕੇ ਤੇ ਉਸ ਬੱਚੇ ਨੂੰ ਲਾਇਆ ਤੇ ਉਹ ਆਖਣ ਲੱਗੇ ਵੀ ਤੁਸੀਂ ਜਾ।
ਚਾਰ ਯੋਜਨਾ ਯਾਨੀ ਕਿ ਬਾਬਾ ਜੀ ਵੀਹ ਕਿਲੋਮੀਟਰ ਬਣਦੀ ਹੈ ਨਾ।
ਹਾਂਜੀ, ਵੀਹ ਮੀਲ ਬਣਦੀ ਹੈ।
ਹਾਂਜੀ
ਹਾਂਜੀ, ਉਹ ਫਿਰ ਜਦੋਂ ਉਹਨਾਂ ਨੂੰ ਥੱਲੇ ਉਤਾਰਿਆ ਤੇ ਫਿਰ ਆ ਕੇ ਬੱਚਾ ਲੈ ਗਏ। ਹੁਣ ਬੱਚਾ ਉਧਰ ਜੇ ਕਹੋ ਤੇ ਬੱਚੇ ਦੀ ਤਸਵੀਰ ਦਿਖਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਹਾਂਜੀ,
ਬੋਲੋ।
ਇਸ ਜਗ੍ਹਾ ਤੇ ਬਾਬਾ ਸ੍ਰੀ ਚੰਦ ਜੀ ਬੈਠੇ ਨੇ। ਇਹਨਾਂ ਚਾਰ ਯੋਜਨ ਲੰਮੀ ਬਾਂਹ ਕੀਤੀ ਆ ਤੇ ਉਹ ਭਾਈ ਸਾਹਿਬ ਨੂੰ ਉਤਾਰਿਆ, ਆਂਦੇ ਵੀ ਬਾਬਾ ਜੀ ਸਾਨੂੰ ਬੱਚਾ ਦਿਓ। ਉਹਨਾਂ ਮਨਾ ਕਰਤਾ। ਫਿਰ ਧਰਮ ਪਤਨੀ ਨੇ ਕਿਹਾ ਵੀ ਮਹਾਰਾਜ ਤੁਸੀਂ ਬੱਚਾ ਦਿਓ, ਸਾਡੀ ਇੱਕ ਯਾਦਗਾਰ ਰਹੇ। ਛੇ ਮਹੀਨਿਆਂ ਦਾ ਬਾਲਕ ਸੀ ਧਰਮ ਚੰਦ ਜੀ। ਫਿਰ ਉਹਨਾਂ ਨੂੰ ਹੇਠਾਂ ਲਿਆਂਦਾ ਲਾਹ ਕੇ। ਫਿਰ ਤਿੰਨ ਦਿਨ ਬਾਬਾ ਜੀ ਦੇ ਕੋਲ ਰਹੇ ਆ ਧਰਮ ਚੰਦ ਜੀ, ਭਤੀਜਾ ਹੀ ਉਹਨਾਂ ਦਾ ਲੱਗਦਾ। ਤੇ ਉਹਨਾਂ ਜਦੋਂ ਰੋਣਾ ਸ਼ੁਰੂ ਕੀਤਾ ਤੇ ਫਿਰ ਬਾਬਾ ਸ੍ਰੀ ਚੰਦ ਜੀ ਆਪਣੇ ਸੱਜੇ ਪੈਰ ਦਾ ਅੰਗੂਠਾ ਉਸ ਬੱਚੇ ਦੇ ਮੂੰਹ ਦੇ ਵਿੱਚ ਪਾਇਆ, ਮੂੰਹ 'ਚ ਪਾਇਆ ਤੇ ਫਿਰ ਦੁੱਧ ਸਿੰਮਿਆ, ਰੱਜ ਕੇ ਦੁੱਧ ਸਿੰਮਿਆ, ਪੀਤਾ। ਫਿਰ ਜਦੋਂ ਵੀ ਲੋੜ ਪੈਣੀ ਬਾਬਾ ਜੀ ਨੇ ਉਹਨਾਂ ਦੀ ਆਸ ਪੂਰੀ ਕਰ ਦੇਣੀ। ਸਮਾਂ ਪੈਂਦਾ ਗਿਆ, ਫਿਰ ਉਹ ਵੱਡੇ ਹੋਏ ਆ ਧਰਮ ਚੰਦ ਜੀ। ਜਦੋਂ ਬਿਲਕੁਲ ਵੱਡੇ ਹੋ ਗਏ ਆ ਤੇ ਫਿਰ ਉਹਨਾਂ ਦੀ ਸ਼ਾਦੀ ਕੀਤੀ ਸਮੇਂ ਮੁਤਾਬਕ। ਉਹਨਾਂ ਦੇ ਫਿਰ ਦੋ ਬੱਚੇ ਹੋਏ ਆ, ਵੱਡੇ ਮਾਨਕ ਚੰਦ, ਛੋਟਾ ਮਿਹਰ ਚੰਦ, ਜਿਨ੍ਹਾਂ ਦੇ ਨਾਂ ਤੇ ਡੇਰਾ ਬਾਬਾ ਨਾਨਕ ਬੇਦੀ ਪਰਿਵਾਰ ਚੱਲਦੇ ਨੇ। ਅੱਜ ਵੀ ਉਹਨਾਂ ਦੀ ਸੋਲ੍ਹਵੀਂ ਸਤਾਰ੍ਹਵੀਂ ਪੀੜ੍ਹੀ ਦੇ ਵਿੱਚ ਵੀ ਬੱਚਿਆਂ ਨੇ ਜਨਮ ਲੈ ਲਿਆ। ਅੱਜ ਉਹ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਗੁਰਦੁਆਰਾ ਮਸ਼ਹੂਰ ਆ, ਜੋ ਬਾਬਾ ਜੀ ਨੇ ਬੱਚੇ ਨੂੰ ਉਤਾਰਿਆ ਸੀ, ਉਹਨਾਂ ਦੀ ਅੰਸ਼ ਚੱਲ ਰਹੀ ਹੈ।
ਇਹ ਉਹ ਸਥਾਨ ਆ ਜੀ ਜਿਹੜਾ ਜਿੱਥੋਂ ਬਾਬਾ ਸ਼੍ਰੀ ਚੰਦ ਜੀ ਨੇ ਚਾਰ ਯੋਜਨ ਬਾਂਹ ਲੰਬੀ ਕਰਕੇ, ਯਾਨੀ ਕਿ ਵੀਹ ਕਿਲੋਮੀਟਰ ਕਹਿ ਲਈਏ ਆਪਾਂ ਅੱਜ ਦੇ ਵੀਹ ਮੀਲ, ਕਿਲੋਮੀਟਰ ਤਾਂ ਛੋਟੇ ਹੁੰਦੇ ਆ, ਵੀਹ ਮੀਲ ਬਾਂਹ ਯਾਨੀ ਕਿ ਕਿਲੋਮੀਟਰ ਜ਼ਿਆਦਾ ਹੋ ਗਏ।
ਜੀ ਜੀ ਹਾਂਜੀ ਜੀ ਹਾਂਜੀ ਜੀ
ਤੇ ਇਹ ਇਹ ਉਹ ਸਥਾਨ ਆ ਜੀ ਜਿੱਥੋਂ ਭਾਈ ਧਰਮਚੰਦ ਜੀ ਨੂੰ ਥੱਲੇ ਉਤਾਰਿਆ ਸੀਗਾ ਬਾਬਾ ਸ਼੍ਰੀ ਚੰਦ ਜੀ ਨੇ।
ਹਾਂਜੀ।
ਤੇ ਹੋਰ ਕੋਈ ਬਾਬਾ ਜੀ ਗੱਲਬਾਤ ਕੋਈ?
ਉਹ ਬਾਬਾ ਜੀ ਇਹ ਆ, ਜਦੋਂ ਬੱਚੇ ਨੂੰ ਉਤਾਰਿਆ ਨਾ, ਉਹਨਾਂ ਦੀ ਗਾਂਹ ਫਿਰ ਅੰਸ਼ ਚੱਲਦੀ। ਇਹ ਸਥਾਨ ਉਹ ਉਹ ਸ਼ੋਭਤ ਹੈ। ਇਹ ਬਾਬਾ ਜੀ ਆਪਣੇ ਪੈਰ ਦੇ ਅੰਗੂਠੇ ਚੋਂ ਦੁੱਧ ਪਿਲਾ ਰਹੇ ਇਸ ਬੱਚੇ ਨੂੰ।
ਹਾਂਜੀ ਹਾਂਜੀ, ਉਸ ਟਾਈਮ ਤੇ।
ਹਾਂਜੀ, ਉਸ ਸਮੇਂ ਇਹ ਫਿਰ ਵੱਡੇ ਹੋਏ ਆ।
ਹਾਂਜੀ
ਇਹਨਾਂ ਦੀ ਫਿਰ ਸ਼ਾਦੀ ਕੀਤੀ ਆ ਬਾਬਾ ਸ੍ਰੀ ਚੰਦ ਜੀ। ਇਹਨਾਂ ਦੇ ਅੱਗੋਂ ਦੋ ਬੱਚੇ ਹੋਏ ਆ, ਮਾਨਕ ਚੰਦ ਤੇ ਮਿਹਰ ਚੰਦ, ਜਿਨ੍ਹਾਂ ਦੇ ਨਾਂ ਤੇ ਡੇਰਾ ਬਾਬਾ ਨਾਨਕ ਬੇਦੀ ਪਰਿਵਾਰ ਚੱਲ ਰਿਹਾ।
ਹਾਂਜੀ
ਇਹ ਇਤਿਹਾਸ ਇੱਥੋਂ ਦਾ ਬਾਬਾ ਜੀ ਦਾ। ਹੁਣ ਕੁਛ ਸਮਾਂ ਪਿਆ ਸੀ, ਥੋੜ੍ਹੇ ਦਿਨ ਹੀ ਹੋਏ ਆ, ਇਹ ਮਹੀਨਾ ਡੇਢ ਹੀ ਹੋਇਆ ਹੈ। ਇੱਥੇ ਪਾਣੀ ਦਾ ਬਹੁਤ ਜ਼ਿਆਦਾ ਪ੍ਰਵਾਹ ਚੱਲ ਪਿਆ ਸੀ ਤੇ ਅਸੀਂ ਸੰਗਤਾਂ ਨਾਲ ਮੰਗ ਕੀਤੀ ਆ, ਪਰ ਮੰਗ ਸਾਡੀ ਮੰਗ ਨਾ ਕੋਈ ਸੰਗਤ ਨੇ ਪੂਰੀ ਨਹੀਂ ਕੀਤੀ।
ਹਾਂਜੀ, ਬਹੁਤ ਪਾਣੀ ਆਇਆ ਸੀਗਾ ਜਦੋਂ ਹੜ੍ਹ ਆਇਆ ਸੀਗਾ ਬਾਬਾ ਜੀ।
ਇਹ ਜਿਹੜਾ ਮਹਾਰਾਜ ਦਾ ਦਰਬਾਰ ਸੀ, ਇਹਦੇ ਉੱਤੋਂ ਦੀ ਡੇਢ ਫੁੱਟ ਪਾਣੀ ਉੱਪਰ ਦੀ ਆ। ਇਤਨਾ ਆਹ ਦੇਖੋ, ਆਹ ਨਿਸ਼ਾਨੀ ਲੱਗੀ ਹੈ ਸ਼ੋਭਤ, ਇੰਨਾ ਇੰਨਾ ਹੜ੍ਹ ਦਾ ਪਾਣੀ ਇੱਥੇ ਆ ਚੁੱਕਾ ਸੀ।
ਬੱਲੇ, ਯਾਨੀ ਕਿ ਬਾਬਾ ਜੀ ਆਪਾਂ ਕਹਿ ਲਈਏ ਕਿ ਮੇਰੇ ਸਿਰ ਦੇ ਬਿਲਕੁਲ ਬਰਾਬਰ,
ਜੀ।
ਨਹੀਂ, ਉੱਤੇ ਤਾਂ ਤਾਂ ਹਾਂ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਤਾਂ ਜਾਣ ਡਿਆ।
ਮੇਰੇ ਸਿਰ ਤੋਂ ਮਤਲਬ ਉੱਪਰ ਕਹਿ ਲਈਏ ਹਨਾ। ਹਾਂ ਹਾਂਜੀ ਹਾਂਜੀ। ਤੇ ਇਹ ਇਹ ਥਾਂ ਉੱਚਾ ਚਾਹੀਦਾ ਜੀ।
ਨਿਸ਼ਾਨੀ ਹੈ ਜੀ।
ਉੱਚਾ ਚਾਹੀਦਾ ਬਾਬਾ ਜੀ। ਹੁਣ ਇੱਕ ਤੇ ਸਾਡਾ ਭਾਈ ਆ, ਉਹ ਇਹਨੂੰ ਨਾ ਗਾਂਹ ਵਧਣ ਨਹੀਂ ਦਿੰਦਾ। ਇਸ ਕਰਕੇ ਸੇਵਾ ਸਾਡੇ ਆਪਣੇ ਕੋਲ ਹੀ, ਮੈਂ ਖੁਦ ਸੇਵਾ ਕਰਨਾ। ਜਿਸ ਸਮੇਂ ਹੜ੍ਹ ਆਇਆ ਸਾਧ ਸੰਗਤ ਜੀ, ਇੱਥੇ ਮਹਾਰਾਜ ਦੇ ਸਰੂਪ ਹੀ ਉਧਰ ਸੁਖਾਸਨ ਬਣਿਆ ਹੋਇਆ ਸੀ।
ਹਾਂਜੀ
ਤੇ ਇੱਥੇ ਦੇਖੋ, ਅੰਮ੍ਰਿਤ ਵੇਲੇ ਤਿੰਨ ਵਜੇ ਸਾਧ ਸੰਗਤ ਜੀ ਤੁਸੀਂ ਬੰਨ ਟੁੱਟਾ ਤੇ ਇਹਦੇ ਉੱਪਰ ਆਪਾਂ ਮਹਾਰਾਜ ਦੇ ਸਰੂਪ ਇੱਥੇ ਰੱਖ ਦਿੱਤੇ।
ਹਾਂਜੀ। ਓਏ ਹੋਏ,
ਕੋਈ ਮਤਲਬ ਸਾਡੇ ਕੋਲ ਚੰਦੋਆ ਨਹੀਂ ਲੱਗਾ, ਹਵਰਾ ਦਵਰੀ ਦੇ ਵਿੱਚ ਹੀ ਮੈਂ ਤੇ ਮੇਰੀ ਬੇਟੀ ਸੀ, ਫਿਰ ਰੱਖ ਕੇ ਤੇ ਜਦੋਂ ਸਾਢੇ ਤਿੰਨ ਵਜੇ ਤੇ ਇੰਨਾ ਇੰਨਾ ਪਾਣੀ ਹੋ ਗਿਆ। ਫਿਰ ਪਾਣੀ ਦਾ ਇੱਧਰ ਵੇਖੋ ਇੰਨਾ ਵਹਾਅ ਹੋ ਗਿਆ, ਜਦ ਨੂੰ ਦਿਨ ਦੇ ਪੰਜ ਵਜੇ ਆ ਤੇ ਉਹ ਪਿੱਛੇ ਨਿਸ਼ਾਨੀ ਲੱਗੀ ਦੀ ਆ, ਸੋਬਤ ਤੁਹਾਨੂੰ ਦੱਸਿਆ ਹੀ ਆ।
ਹਾਂਜੀ।
ਤੇ ਉਹ ਮੁੜ ਕੇ ਫਿਰ ਆ ਦੇਖੋ ਇਹਨਾਂ ਇਹਨਾਂ ਨਾ ਇਹਨਾਂ ਨਾਲ ਪਾਣੀ ਜਿਹੜਾ ਨਾ ਹੋ ਗਿਆ ਸੀ।
ਹਾਂ, ਨਿਸ਼ਾਨੀ ਲੱਗੀ ਹੋਈ ਹੈ,
ਸਾਡੇ ਸਿਰ ਦੇ ਉੱਪਰ ਹੀ ਇੱਕ ਫੁੱਟ ਪਾਣੀ ਜਿਹੜਾ ਸੀ ਨਾ ਉਹ ਗ੍ਰੰਥ ਸਾਹਿਬਾਂ ਦੇ ਥੱਲੇ ਨਹੀਂ ਗਿਆ।
ਉਹ ਰਹਿ ਗਿਆ ਥੱਲੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਆ। ਵੈਸੇ ਵੀ ਜੀ ਗੁਰੂ ਮਹਾਰਾਜ ਨੂੰ ਜਿਹੜੀ ਆ ਜਿਹੜੀ guru granth sahib ਮਹਾਰਾਜ ਦੀ ਰਾਖੀ ਆ, ਉਹ ਸਾਡੇ ਗੁਰੂ ਹੀ ਕਰਦੇ ਨੇ।
ਹਾਂਜੀ, ਤੇ ਆਪਾਂ ਦੇ ਨਾ ਤੇ ਤਿੰਨ ਦਿਨ ਕੁਛ ਖਾਧਾ ਨਾ ਕੋਈ ਪੀਤਾ ਵੀ ਪਾਣੀ ਜੇ ਦੇਖੇ ਇੱਥੇ ਪਾਣੀ ਬੜਾ ਸੀ, ਮੇਰੇ ਤੋਂ ਉੱਪਰ ਹੀ ਪਰਲੇ ਪਾਸੇ ਸੜਕ ਤੇ ਨਾ ਦਸ ਦਸ ਫੁੱਟ ਹੀ ਪਾਣੀ, ਪਰ ਇਹ ਦਰਬਾਰ ਉੱਚਾ ਹੋਣ ਕਰਕੇ ਇਹਦੇ ਅੰਦਰ ਛੇ ਛੇ ਫੁੱਟ ਪਾਣੀ ਸੀ।
ਤੇ ਹਾਂਜੀ,
ਪਰ ਤਿੰਨ ਦਿਨ ਕੁਛ ਖਾਧਾ ਪੀਤਾ ਨਹੀਂ, ਮਹਾਰਾਜ ਨੇ ਬਖਸ਼ਿਸ਼ ਕੀਤੀ। ਤੇ ਜਦੋਂ ਤੀ- ਤੀਜੇ ਦਿਨ ਮਹਾਰਾਜ ਦੇ ਸਰੂਪ ਲੈਣ ਵਾਸਤੇ ਜਥੇਦਾਰ ਕੁਛ ਆਏ ਕਿਸ਼ਤੀ ਦੇ, ਤੇ ਮੈਨੂੰ ਆਂਦੇ ਵੀ ਮਹਾਰਾਜ ਕਿੱਥੇ ਆ? ਤੇ ਮੈਂ ਵੀ ਬਾਬਾ ਜੀ ਉੱਧਰ ਅੰਦਰ ਆ। ਆਂਦੇ ਵੀ ਨਹੀਂ ਡੋਬ ਦਿੱਤੇ ਆ। ਮੈਂ ਕਿਹਾ ਬਾਬਾ ਜੀ ਮੈਂ ਕਿਹੜੇ ਜਾਣ ਕੇ ਡੋਬੇ ਆ। ਤੇ ਜਦੋਂ ਆਏ ਆਏ ਆ ਤੇ ਬਾਬਾ ਜੀ ਡਰ ਤੇ ਮੈਨੂੰ ਹੀ ਵੀ ਇਹਨਾਂ ਸਿੱਖਾਂ ਨੇ ਬੜਾ ਮਾੜਾ ਹਾਲ ਕਰਨਾ, ਪਰ ਮੇਰੀ ਇੱਜ਼ਤ ਗ੍ਰੰਥ ਸਾਹਿਬ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਨੇ ਰੱਖੀ। ਮਹਾਰਾਜ ਦੇ ਸਰੂਪ ਬਿਲਕੁਲ ਅੱਠ ਬਿਲਕੁਲ ਸਹੀ ਰਹੇ।
ਨਹੀਂ ਜੀ, ਦੁੱਖ ਦੀ ਘੜੀ ਦੇ ਵਿੱਚ ਤੇ ਸੇਫ ਤੁਸੀਂ ਰੱਖਿਆ, ਬਹੁਤ ਵਧੀਆ ਕੀਤਾ।
ਪਰ ਉਸ ਸਮੇਂ ਇਸ ਗੱਲ ਨੂੰ ਸਿੱਖਾਂ ਨਹੀਂ ਮੰਨਣਾ, ਕਹਿੰਦਾ ਤੂੰ ਪਹਿਲਾਂ ਕਿੱਥੇ ਆ, ਪਰ ਪਤਾ ਹੀ ਨਹੀਂ ਅੰਮ੍ਰਿਤ ਵੇਲੇ ਤਿੰਨ ਵਜੇ ਤੁਸੀਂ ਬੰਨ ਟੁੱਟਾ ਕੋਰੀਡੋਰ ਤੋਂ।
ਗੁਰੂ ਮਹਾਰਾਜ ਨੇ ਖੁਦ ਕਰਵਾਇਆ ਨਾ ਤੁਹਾਡੇ ਕੋਲੋਂ, ਖੁਦ ਸੰਭਾਲ ਕਰਵਾਈ ਆ।
ਜੀ ਹਾਂਜੀ ਹਾਂਜੀ।
ਜੇ ਜੇ ਕਹਿ ਲਈਏ ਕਿ ਅਵੇਸਲੇ ਤੁਸੀਂ ਨਹੀਂ ਹੋਏ ਨਾ, ਉਹ ਵਧੀਆ ਕੀਤਾ ਤੁਸੀਂ।
ਤਿੰਨ ਦਿਨ ਬਾਅਦ ਦੇ ਵਿੱਚ ਅਸੀਂ ਬਾਬੇ ਨਾਨਕ ਦਾ ਵਿਆਹ ਮਨਾਉਣਾ ਸੀ ਤੇ ਬਾਬਾ ਸ਼੍ਰੀ ਚੰਦ ਦਾ ਜਨਮ ਦਿਨ ਮਨਾਉਣਾ ਤਿੰਨ ਦਿਨ ਪਹਿਲਾਂ ਬਾਅਦ ਮੇਂ, ਤੇ ਉਹ ਸਤਾਈ ਕੋ ਅੰਮ੍ਰਿਤ ਵੇਲੇ ਹੜ੍ਹ ਆ ਗਿਆ।
ਵਾਹ ਜੀ ਵਾਹ, ਚਲੋ
ਤੇ ਮਹਾਰਾਜ ਨੇ ਫਿਰ ਬਖਸ਼ਿਸ਼ ਕੀਤੀ। ਆ ਜੋ ਵੀ ਸਮਾਨ ਆ ਸਹਿਜ ਸਹਿਜ ਬਾਬਾ ਜੀ ਫਿਰ ਨਵਾਂ ਲਿਆਂਦਾ ਵਾ ਸੰਗਤ ਕੋ ਮੰਗ।
ਸਾਰਾ ਨਵਾਂ ਲਿਆਂਦਾ। ਤੇ ਸੰਗਤਾਂ ਕੋ ਮੰਗ ਇਹੀ ਬਾਬਾ ਜੀ ਕਰ ਰਹੇ ਨੇ ਕਿ ਸੰਗਤਾਂ ਦੀ ਸਹਿਯੋਗ ਨਾਲ ਹੀ ਗੁਰੂ ਘਰ ਚੱਲਦੇ ਨੇ, ਤੇ ਸੰਗਤਾਂ ਦਾ ਸਹਿਯੋਗ ਵੱਧ ਤੋਂ ਵੱਧ ਇੱਥੇ ਵੀ ਚਾਹੀਦਾ ਵਾ, ਕਿਉਂਕਿ ਇੱਥੇ ਵੀ ਜ਼ਰੂਰਤਾਂ ਬਹੁਤ ਨੇ।
ਹਾਂਜੀ,
ਇਹ ਆ ਜੀ ਗੁਰੂ ਘਰ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਤੇ ਬਾਬਾ ਜੀ ਕੋ ਅਸੀਂ ਸੁਣਿਆ ਵਾ ਕਿ ਇੱਥੇ ਬਹੁਤ ਜ਼ਿਆਦਾ ਇੱਥੇ ਵੀ ਜ਼ਰੂਰਤ ਹੈਗੀ ਆ ਕਿ ਉਸ ਟਾਈਮ ਤੇ ਪਾਣੀ ਦਾ ਜਿਹੜਾ ਵਹਾਵ ਸੀਗਾ ਇਸ ਇਸ ਥਾਂ ਤੇ ਬਹੁਤ ਜ਼ਿਆਦਾ ਸੀਗਾ। ਤੇ ਇੱਥੇ ਨਿਸ਼ਾਨੀ ਜਿਹੜੀ ਆ ਬਾਬਾ ਜੀ ਨੇ ਦਿਖਾਈ ਆ, ਤੇ ਨਿਸ਼ਾਨੀਆਂ ਸਾਨੂੰ ਦਿਖਾਈਆਂ ਨੇ। ਆਹ ਦੇਖੋ ਮੇਰੇ ਸਿਰ ਤੋਂ ਉੱਪਰ ਨਿਸ਼ਾਨੀ ਹੈ ਇਸ ਵੇਲੇ, ਸਿਰ ਤੋਂ ਉੱਪਰ, ਤੇ ਦੂਸਰੇ ਪਾਸੇ ਵੀ ਨਿਸ਼ਾਨੀਆਂ ਦਿਖਾਈਆਂ ਨੇ।
ਇੱਧਰ ਵੀ ਆਓ,
ਤੇ ਕੋਸ਼ਿਸ਼ ਇਹੀ ਹੈ ਕਿ ਸੰਗਤਾਂ ਵੱਧ ਤੋਂ ਵੱਧ ਇੱਥੇ ਵੀ ਸਹਿਯੋਗ ਕਰਨ। ਆਹ ਦੇਖੋ ਸਾਹਮਣੇ ਸਾਫ਼ ਸੁਥਰੀ ਨਿਸ਼ਾਨੀ ਜਿਹੜੀ ਆ ਉਹ ਦਿਖ ਰਹੀ ਹੈ ਸਾਨੂੰ।
ਆ ਇੱਧਰ ਦੇਖੋ,
ਆ ਆ ਆਹ ਵੇਖ ਲਓ ਇੱਥੇ ਜਿੱਥੇ ਮੇਰੀ ਉਂਗਲ ਆ, ਕਿੰਨੀ ਉੱਪਰ ਤੱਕ ਨਿਸ਼ਾਨੀ ਹੈ। ਤੇ ਇਸ ਪਾਸੇ ਵੀ ਆ ਦੇਖੋ ਅੰਜ ਅੰਦਰ ਬਿਸਤਰੇ ਕਹਿੰਦੇ ਸਾਰਾ ਕੁਝ ਖਰਾਬ ਹੋ ਚੁੱਕਾ ਇੱਥੇ।
ਸਭ ਕੁਝ ਖਰਾਬ ਹੋ ਗਿਆ, ਜੋ ਬਿਸਤਰੇ ਵਗੈਰਾ। ਹਾਂਜੀ,
ਤੇ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਇੱਥੇ ਵੀ ਸਹਿਯੋਗ ਜ਼ਰੂਰ ਕਰਨ। ਤੇ ਇਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਆ।
ਸਾਧ ਸੰਗਤ ਜੀ ਇੱਕ ਇੱਕ ਬੇਨਤੀ ਹੈ ਮੇਰੇ ਵੱਲੋਂ, ਪਰ ਦੁੱਖ ਆਹੀ ਆਹੀ ਸਾਰੀ ਸੰਗਤਾਂ ਨੂੰ ਦੱਸਿਆ, ਜੋ ਸਿੱਖ ਪਰਿਵਾਰ ਅੱਜ ਤੱਕ ਸਾਧ ਸੰਗਤ ਜੀ ਜੇ ਕੋਈ ਉਹੋ ਜਿਹਾ ਵਾਕਿਆ ਆਉਂਦਾ ਨਾ, ਜੇ ਮਹਾਰਾਜ ਡੁੱਬ ਜਾਂਦੇ ਤੇ ਤੀਹ ਤੀਹ ਪੈਂਤੀ ਪੈਂਤੀ ਲੱਖ ਵਾਲੀਆਂ ਗੱਡੀਆਂ ਦੇ ਜਥੇਦਾਰ ਆਉਣੇ, ਉਹਨਾਂ ਕਹਿਣਾ ਉਹ ਕਿਹੜਾ ਦੁਸ਼ਟ ਆ ਜਿਹਨੇ ਮਹਾਰਾਜ ਨੂੰ ਡੋਬ ਦਿੱਤਾ।
ਹਾਂਜੀ ਬਿਲਕੁਲ ਬਿਲਕੁਲ।
ਅੱਜ ਜੇ ਅਸੀਂ ਕੋਈ ਪੁੰਨ ਵਾਲਾ ਕੰਮ ਕੀਤਾ, ਮਹਾਰਾਜ ਨੇ ਬਖਸ਼ਿਸ਼ ਕੀਤੀ, ਪਰ ਕਿਸੇ ਸਿੱਖ ਨੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਵੀ ਕੌਣ ਬੰਦਾ ਵਾ ਜਿਹਨੇ ਮਹਾਰਾਜ ਦੇ ਡੁੱਬਣ ਤੋਂ ਮਤਲਬ ਬਚਾਏ ਨੇ।
ਗੁਰੂ ਮਹਾਰਾਜ ਨੇ ਆਪੇ ਕਰਵਾਇਆ,
ਪਰ ਅੱਜ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਜਦੋਂ ਅਸੀਂ ਬਾਹਰੋਂ ਲੋਕ ਬੜਾ ਦਾਨ ਪੁੰਨ ਕਰਨ ਵਾਸਤੇ ਆਉਂਦੇ, ਬਹੁਤ ਬਹੁਤ ਜ਼ਿਆਦਾ, ਪਰ ਜਦੋਂ ਗੁਰੂ ਘਰ ਦਾ ਅਸੀਂ ਨਾਂ ਲੈਂਦੇ, ਆਂਦੇ ਨਹੀਂ ਗੁਰੂ ਘਰ 'ਚ ਤੇ ਅੱਗੇ ਬੜੀਆਂ ਰਸਤਾਂ ਆਉਂਦੀਆਂ ਨੇ, ਇਸ ਕਰਕੇ ਨਾ ਸਾਨੂੰ ਇਨਕਾਰਾ ਕਰ ਦਿੰਦੇ ਸੀ।
ਇਹ ਬਾਬਾ ਜੀ ਇੱਥੋਂ ਇੱਥੇ ਜ਼ਰੂਰਤ ਇਸੇ ਕਰਕੇ ਆ ਕਿ ਇੱਥੇ ਨਾ ਕਿਤੇ ਉਗਰਾਹੀ ਕਿਸੇ ਕੋਲ ਬਾਹਰੋਂ ਕੀਤੀ ਜਾਂਦੀ ਆ ਤੇ ਜਿਹੜਾ ਕੁਝ ਸੰਗਤਾਂ ਦੇ ਕੇ ਜਾਂਦੀਆਂ ਨੇ ਉਹਦੇ ਨਾਲ ਹੀ ਇਹ ਗੁਰੂ ਘਰ ਚੱਲਦੇ ਆ।
ਪਰ ਨਹੀਂ ਨਹੀਂ ਹਾਂਜੀ, ਉਹਦੇ ਨਾਲ ਹਾਂਜੀ।
ਤੇ ਇਹ ਇਹ ਤੁਹਾਡੀ ਜਿਹੜੀ ਆ ਆਵਾਜ਼ ਆ, ਇਹ ਆਪਾਂ ਦੂਰ ਤੱਕ ਪਹੁੰਚਾਵਾਂਗੇ।
ਹੁਣ ਆਪਣਾ ਜਿਹੜਾ ਨੰਬਰ ਹੈ ਸ਼ੁਭ ਅਠਾਨਵੇਂ ਇੱਕ ਪੰਜਤਾਲੀ ਬੱਤੀ ਚਾਰ ਨੱਬੇ, ਅਠਾਨਵੇਂ ਇੱਕ ਪੰਜਤਾਲੀ ਬੱਤੀ ਚਾਰ ਨੱਬੇ, ਇਹ ਆਪਣਾ ਨੰਬਰ ਹੈ।
ਹਾਂ, ਇਹ ਇਹ ਬਾਬਾ ਜੀ ਦਾ ਨੰਬਰ ਤੁਸੀਂ ਨੋਟ ਕਰ ਲਿਓ ਤੇ ਇੱਥੇ ਜੋ ਵੀ ਸੇਵਾ ਆਪਣੀ ਮਰਜ਼ੀ ਨਾਲ ਕੋਈ ਕਰਨੀ ਚਾਹੁੰਦਾ ਵਾ ਤਾਂ ਸੇਵਾ ਇੱਥੇ ਆ ਕੇ ਜ਼ਰੂਰ ਕਰਿਓ।
ਹਾਂਜੀ, ਬਹੁਤ ਇਤਿਹਾਸ ਹੈ ਕਿ ਉੱਥੇ ਸੰਗਤਾਂ ਚੋਲੇ ਸਾਹਿਬ ਦੇ ਮੇਲੇ ਨੂੰ ਬੜੀਆਂ ਲੱਖਾਂ ਨਾਲ ਸੰਗਤਾਂ ਆਉਂਦੀਆਂ ਨੇ ਤੇ ਉਹਦੇ ਵਾਸਤੇ ਅਸੀਂ ਬਿਸਤਰੇ ਸਮਾਨ ਸਭ ਕੁਝ ਰੱਖਿਆ ਸੀ, ਪਰ ਉਹ ਅੱਜ ਤੱਕ ਸਾਡੀ ਮੰਗ ਨਹੀਂ ਪੂਰੀ ਕੀਤੀ। ਇੱਕ ਆ ਹੁਣ ਥੋੜ੍ਹੇ ਜਿਹੇ ਦਿੱਲੀ ਤੋਂ ਸੰਗਤ ਆਈ ਸੀ, ਉਹ ਵੀ ਇੱਥੇ ਭੁੱਲਰ ਸਾਹਿਬ ਹੈ ਪਿੰਡ ਅਠਵਾਲ ਦੇ ਲਾਗੇ ਇੱਕ ਭੁੱਲਰ ਪਿੰਡ ਆ, ਉਹ ਸਰਪੰਚ ਆਏ ਨੇ, ਉਹਨਾਂ ਨੇ ਸਾਨੂੰ ਕੋਈ ਮਦਦ ਕੀਤੀ ਹੈ। ਥੋੜ੍ਹੇ ਦਿਨ ਉਦਣ ਬਾਬਾ ਜੀ ਦਾ ਬਾਰਾਂ ਤਰੀਕ ਨੂੰ ਜਨਮ ਦਿਨ ਮਨਾ ਰਹੇ ਹਾਂ, ਉਹਨਾਂ ਆਖਿਆ ਬਾਬਾ ਜੀ ਉਹ ਦੇਖ ਕੇ ਗਏ ਸੀ ਤੇ ਆਂਦੇ ਵੀ ਕੀ ਚਾਹੀਦਾ। ਮੈਂ ਕਿਹਾ ਬਾਬਾ ਜੀ ਸੰਗਤਾਂ ਵਾਸਤੇ ਕੰਬਲ, ਉਹ ਵੀਹ ਇੱਕ ਦਿਨ ਦੇ ਗਏ, ਫਿਰ ਵੀਹ ਇੱਕ ਦਿਨ ਚਾਲੀ ਕੰਬਲ ਉਹ ਜ਼ਰੂਰ ਦੇ ਕੇ ਗਏ। ਨਾਮ ਮੈਂ ਉਹਨਾਂ ਦਾ ਜਾਣਦਾ ਨਹੀਂ, ਪਰ ਉਹ ਭੁੱਲਰ ਉਹਨਾਂ ਨੂੰ ਆਂਦੇ ਆ, ਇਹਦੇ ਅਠਵਾਲ ਪਿੰਡ ਆ, ਤੇ ਉਹਨਾਂ ਨੇ ਸਾਨੂੰ ਚਾਲੀ ਕੰਬਲ ਜਿਹੜੇ ਦਿੱਲੀ ਤੋਂ ਸੰਗਤ ਆਈ ਆ ਉਹਨਾਂ ਨੇ ਦਵਾਏ ਆ। ਤੇ ਇੱਕ ਜਾਂ ਮਹਿਤੇ ਲਾਗੋਂ ਜਥੇਦਾਰ ਜੀ ਆਏ ਨੇ, ਜਾਂ ਉਹਨਾਂ ਨੇ ਪਾਲਕੀ ਵਾਸਤੇ ਕੁਛ ਚਾਦਰਾਂ ਵਗੈਰਾ ਕੁਛ ਚੰਦੋਏ ਲੈ ਕੇ ਦਿੱਤੇ ਆ, ਪਰ ਹੋਰ ਹਲਫ ਨਹੀਂ ਕਿਸੇ ਨੇ ਕੀਤੀ।
ਕੋਈ ਨਹੀਂ ਬਾਬਾ ਜੀ, ਇਹ ਇਹ ਬਾਬਾ ਸ਼੍ਰੀ ਚੰਦ ਜੀ ਨੇ ਆਪੇ ਕਰਵਾ ਲੈਣੀ ਹੈ ਹੈਲਪ, ਕੋਈ ਗੱਲ ਨਹੀਂ, ਕੋਸ਼ਿਸ਼ ਕਰਾਂਗੇ ਅਸੀਂ ਵੀ।
ਜੀ ਹਾਂਜੀ ਹਾਂਜੀ, ਅਸੀਂ ਤਾਂ ਇੰਨੀ ਮੰਗ ਰੱਖਦੇ ਹੀ ਨਹੀਂ। ਅਸੀਂ ਆਨੇ ਇੱਕ ਉੱਤੇ ਅਸੀਂ ਕਮਰਾ ਪਾਉਣਾ ਵਾ, ਮਤਲਬ ਮਹਾਰਾਜ ਦੇ ਆਪਣਾ ਸੁੱਖ ਆਸਣ ਵਾਸਤੇ ਉੱਤੇ, ਤੇ ਉਹ ਹੁਣ ਬਾਬਾ ਜੀ ਮਾਇਆ ਤੋਂ ਬਗੈਰ ਕੰਮ ਨਹੀਂ ਬਣਦੀ।
ਹਾਂ, ਸੁੱਖ ਆਸਣ ਲਈ। ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ।
ਲੋਕੀ ਸੱਜੇ ਖੱਬੇ ਲੱਖਾਂ ਰੁਪਈਏ ਖਰਚ, ਜੇ ਕਹੋ ਵੀ ਮੈਨੂੰ ਮੈਂ ਨਾ ਵੱਧ ਨਹੀਂ, ਜੇ ਪੰਜ ਪੰਜ ਦਸ ਦਸ ਦੀ ਵੀ ਮਦਦ ਕਰਨ ਤੇ ਇੱਥੇ ਪੈਸਾ ਆ ਸਕਦਾ। ਕਿਸੇ ਦਾ ਮਨ ਹੀ ਨਹੀਂ ਕੀਤਾ ਵੀ ਪੈਸਾ ਕੋਈ ਬਾਬਾ ਜੀ ਨੂੰ ਜਾ ਕੇ ਦਈਏ। ਤੇ ਹੁਣ ਗਰੀਬੀ ਦਾ ਵਾ, ਹੁਣ ਬਾਬਾ ਜੀ ਮੈਂ ਕੋਈ ਇੰਨੀ ਆਮਦਨ ਨਹੀਂ, ਆਪਾਂ ਨੇ ਡੇਰਾ ਬਚਾ ਕੇ ਰੱਖਿਆ ਵਾ ਬਾਬਾ ਜੀ।
ਕੋਈ ਗੱਲ ਨਹੀਂ ਬਾਬਾ ਜੀ, ਬਿਲਕੁਲ ਬਹੁਤ ਵਧੀਆ ਕੀਤਾ ਜੀ। ਠੀਕ ਆ ਬਾਬਾ ਜੀ, ਧੰਨਵਾਦ ਜੀ।
ਜੀ ਮੇਰਾ ਨਾਮ ਲਖਵਿੰਦਰ ਦਾਸ ਆ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਅਠਾਨਵੇਂ ਅਠਾਨਵੇਂ ਇੱਕ ਪੰਤਾਲੀ ਬੱਤੀ ਚਾਰ ਨੱਬੇ, ਅਠਾਨਵੇਂ ਇੱਕ ਪੰਤਾਲੀ ਬੱਤੀ ਚਾਰ ਨੱਬੇ, ਡੇਰਾ ਬਾਬਾ ਨਾਨਕ ਪੱਖੋਕੇ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਾਬਾ ਸ੍ਰੀ ਚੰਦ ਜੀ ਦਾ ਪੈਂਦਾ ਇਤਿਹਾਸਕ ਅਸਥਾਨ ਹੈ।
ਤੇ ਬਾਬਾ ਜੀ ਨੇ ਨੰਬਰ ਬੋਲਤਾ, ਮੈਂ ਸਕਰੀਨ ਤੇ ਵੀ ਨੰਬਰ ਲਿਖ ਦੂੰਗਾ। ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਦਰਸ਼ਨ ਅਸੀਂ ਸਾਰੇ ਕਰ ਲਏ ਆ ਤੇ ਇਸ ਪਾਸੇ ਪੁਰਾਣੀਆਂ ਫੋਟੋਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਉਸ ਟਾਈਮ ਤੇ ਭਾਈ ਧਰਮ ਚੰਦ ਜੀ ਨੂੰ ਦੁੱਧ ਪਿਲਾਉਂਦੇ ਸੀਗੇ ਆਪਣੇ ਅੰਗੂਠੇ ਨਾਲ। ਤੇ ਉਸ ਤੋਂ ਬਾਅਦ ਭਾਈ ਧਰਮ ਚੰਦ ਜੀ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਦੋ ਬੇਟੇ, ਤੇ ਇਹ ਸਾਰੀਆਂ ਉਸ ਟਾਈਮ ਦੀ ਯਾਦ ਨੂੰ ਦਰਸਾਉਂਦੀਆਂ ਜਿਹੜੀਆਂ ਫੋਟੋਆਂ ਬਣਾਈਆਂ ਨੇ। ਤੇ ਇਸ ਟਾਈਮ ਇਸ ਪਾਸੇ ਹੈਗੀ ਆ ਜੀ ਉਹ ਪੁਰਾਤਨ ਬੌਲੀ ਸਾਹਿਬ ਬਾਬਾ ਸ਼੍ਰੀ ਚੰਦ ਜੀ ਦੇ ਵੇਲੇ ਦੀ। ਇਸ ਪਾਸੇ ਦੇਖ ਲਓ ਤੁਸੀਂ, ਇਹ ਆ ਜੀ ਉਹ ਬੌਲੀ ਸਾਹਿਬ। ਤੇ ਇੱਕ ਪਾਣੀ ਦਾ ਵੇਖ ਲਓ ਪ੍ਰਭਾਵ ਤੁਸੀਂ, ਪਾਣੀ ਦੀ ਸਿਰਫ ਛੱਤ ਤੋਂ ਡੇਢ ਕੁ ਸਵਾ ਕੁ ਫੁੱਟ, ਡੇਢ ਫੁੱਟ ਥੱਲੇ ਰਹਿ ਗਿਆ ਸੀਗਾ। ਦੇਖੋ ਪਾਣੀ ਦਾ ਨਿਸ਼ਾਨ ਕਿੱਥੋਂ ਤੱਕ ਆ ਉਸ ਟਾਈਮ ਤੇ ਹੜ੍ਹ ਦਾ। ਇਹ ਆ ਜੀ ਬੌਲੀ ਸਾਹਿਬ ਉਸ ਟਾਈਮ ਦੀ ਬਾਬਾ ਸ਼੍ਰੀ ਚੰਦ ਜੀ ਦੀ। ਤੇ ਇੱਥੇ ਜਿਹੜਾ
ਬੈੱਡ ਬੁੱਡ ਸਭ ਖਤਮ, ਖਰਾਬ ਹੋ ਗਏ ਅੰਦਰ,
ਸਭ ਦੇਖੋ, ਬੈੱਡ ਜਿਹੜੇ ਆ ਅੰਦਰਾਂ ਚੋਂ ਕੱਢ ਕੇ ਉਹ ਬਾਹਰ ਰੱਖੇ ਹੋਏ ਨੇ। ਬੈੱਡ ਵੀ ਖਰਾਬ ਹੋ ਚੁੱਕੇ ਆ ਸਾਰੇ।
ਰਜ਼ਾਈਆਂ ਸਭ ਖਰਾਬ ਹੋ ਗਈਆਂ।
ਦੇਖੋ ਰਜਾਈਆਂ, ਕੰਬਲ, ਹਰ ਚੀਜ਼ ਖਰਾਬ ਹੋ ਚੁੱਕੀ ਆ।
ਇਧਰੋਂ ਪਾਣੀ ਆਇਆ, ਉਹ ਬਾਰਡਰ, ਉਹ ਬਾਰਡਰ ਆ ਸਾਹਮਣੇ,
ਤੇ ਇਸ ਪਾਸਿਓਂ ਇਸ ਪਾਸਿਓਂ ਤੁਸੀਂ ਟੁੱਟੀ ਸੀਗੀ ਉਸ ਵੇਲੇ ਸਾਹਮਣੇ ਇਧਰੋਂ ਜਿੱਥੇ ਟਾਂਚੀ ਦੇਖ ਰਹੇ ਹੋ ਨਾ ਤੁਸੀਂ, ਇੱਥੇ ਬਿਲਕੁਲ ਟਾਂਚੀ ਦੇ ਲਾਗੋਂ ਉਸ ਟਾਈਮ ਤੇ ਬੰਨ ਟੁੱਟਾ ਸੀਗਾ ਇਸ ਪਾਸਿਓਂ,
ਉਹ ਸਾਹਮਣੇ ਉਹ ਟਾਂਚੀ ਦੇ ਸਾਹਮਣੇ। ਤਿੰਨ ਜਗ੍ਹਾ ਤੋਂ ਟੁੱਟਾ, ਇੱਕ ਇੱਕ ਕੋਰੀਡੋਰ ਤੋਂ, ਇੱਕ ਇੱਥੋਂ ਤੇ ਇੱਕ ਇੱਧਰ।
ਤਿੰਨ ਜਗ੍ਹਾ ਤੋਂ ਟੁੱਟਾ ਸੀ। ਤੇ ਇਹ ਆ ਜੀ ਅੱਜ ਦੀ ਵੀਡੀਓ, ਅੱਜ ਦੀ ਵੀਡੀਓ ਬਾਬਾ ਸ਼੍ਰੀ ਚੰਦ ਜੀ ਪੱਖੋ ਕੇ ਟਾਹਲੀ ਸਾਹਿਬ ਡੇਰਾ ਬਾਬਾ ਨਾਨਕ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਅਸਥਾਨ ਜਿਹੜੇ ਆ ਇਹ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਸੰਗਤਾਂ ਨੇ ਇਹਨਾਂ ਅਸਥਾਨਾਂ ਦੇ ਦਰਸ਼ਨ ਨਹੀਂ ਕੀਤੇ ਹੋਣਗੇ, ਇਸ ਚੀਜ਼ ਦਾ ਪੱਕਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।